ਅਸੀਂ ਪਿੰਡ ਮੋਹੀ ਕਲਾਂ ਵਿੱਚ ਪਹੁੰਚੇ ਹਾਂ।
ਗੁੱਲੀ ਡੰਡੇ ਖੇਡਦੇ ਸੀ ਪੀੜ ਪੜੰਗੜੇ ਖੇਡਦੇ ਸੀ
ਜੀ, ਜੀ।
ਨਾਰਮਲ ਪਜਾਮਾ ਕਮੀਜ਼ ਪਾਇਆ।
ਅੱਛਾ ਜੀ।
ਹਾਂ, ਸ਼ਾਦੀ ਕਰ ਲਈ, ਹੋ ਗਈ ਸ਼ਾਦੀ।
ਭਲਵਾਨੀ ਕਿਹੜੇ ਕੱਢਦੇ ਹੁੰਦੇ ਸੀ ਫਿਰ?
ਉਸ ਟਾਈਮ ਹੋਰ ਸੀ ਕੱਢਣਾ ਪੈਂਦਾ ਸੀਗਾ ਜੀ।
ਤਾਂ ਗਾਣੇ ਗੁਣੇ ਲਾਏ ਨੀ, ਟਰੈਕਟਰ ਮੇਰੇ ਕੋਲ ਵੀ ਹੈਗੇ।
ਓਏ ਚੌੜ ਮਸਤਵਰ ਕਾ ਦੁਨੀ ਬਾਣੀਆਂ, ਪਿਆਜ ਲੰਦਾ ਸੀ ਮਾਰ ਕੇ ਜੂਤ ਲੋਕੋ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਮਾਤਾ ਜੀ, ਫਿਰ ਤੁਸੀਂ ਮੋਗੇ ਦੀ ਮੰਡੀ 'ਚ ਵੇਚਣ ਦੀ ਧਮਕੀ ਦਿੱਤੀ?
ਦਈਏ ਭਾਈ, ਇਹ ਤਾਂ ਸਭ ਦੇ ਸਾਹਮਣੇ ਦਈਏ ਨਾ।
ਪਿੰਡ 'ਚ ਬੀਬੀਆਂ ਦੀ ਸਰਦਾਰੀ ਚੱਲਦੀ, ਕੀ ਸੱਚ ਹੈ ਇਹ?
ਸਿਹਤ ਅੱਗੇ ਨਾਲੋਂ ਫਰਕ ਹੈ ਜੀ ਵੀਰ, ਦਵਾਈ ਚੱਲ ਰਹੀ ਹੈ, ਟਾਈਮ ਨਾਲ ਲਈ ਜਾਂਦੇ ਆ।
ਮੈਂ ਦਿਲ ਟੁੱਟਾ ਸੀ ਬਾਈ ਦਾ ਸੈਡ Song ਹੀ ਸੁਣਦਾ ਸੀ।
ਪਤਾ ਕੀ, ਵਿਆਹੇ ਤੇ ਆਏ ਬੰਦੇ ਆ, ਰਾਤ ਨੂੰ ਰੋਟੀ ਨਹੀਂ ਮਿਲਣੀ ਹੁਣ।
ਰੱਖ ਖੁੱਲੜੀ।
ਇਹਦੇ ਵਾਲੀ ਭਰੂਣ ਹੱਤਿਆ 'ਚ ਮਰ ਗਈ।
ਓਹੋ, ਤੁਹਾਡੇ ਵਾਲੀ ਹੈਗੀ ਆ?
ਨਹੀਂ, ਮੇਰੀ ਵੀ ਨਹੀਂ ਹੈਗੀ।
ਫਿਰ ਭਾਬੀ ਮੀਣਾ ਮਾਉਣਾ ਮਾਰਦੀ ਆ?
ਲੈ ਦੇਖ ਲਓ ਜੀ।
ਸਹੇਲੀ ਰੁੱਸੀ ਹੋਈ ਹੈ, ਬਾਈ ਨੂੰ ਕਿਹੋ ਵੀ ਪਹੁੰਚਾਵੇ ਸੁਨੇਹਾ ਉਹਦਾ। ਇਹ ਤਿੰਨ ਪੈਗ ਤੋਂ ਬਾਅਦ ਐਸ ਐਚ ਹੈ ਜੀ।
ਪੈਗ ਦਾ ਨਾਂ ਸੁਣ ਕੇ ਨਾ ਸਾਰੇ ਠੇਕੇ ਨੂੰ ਭੱਜ ਗਏ, ਸਾਡੀ ਅੱਧੀ ਆਬਾਦੀ ਘਟ ਗਈ ਇੱਥੇ ਖੜੇ ਦੀ।
ਵਿਆਹ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਕਿਹਦੀ ਚੱਲਦੀ ਹੈ।
ਨਹੀਂ, ਮੈਨੂੰ ਪਤਾ ਨਹੀਂ ਵੀਰੇ, ਮੇਰਾ ਵਿਆਹ ਹੋਇਆ ਨਹੀਂ।
ਉਹ ਪਤਾ ਲੱਗ ਜਾਏਗਾ ਕਿ ਜਦੋਂ ਹੋਏਗਾ।
ਅਕਸਰ ਅਸੀਂ ਘਰਾਂ ਦੇ ਵਿੱਚ ਸੁਣਦੇ ਹਾਂ ਕਿ ਸਿਆਣਿਆਂ ਨੇ ਕਿਹਾ ਕਿ ਇਹ ਨਹੀਂ ਕਰਨਾ, ਸਿਆਣਿਆਂ ਨੇ ਕਿਹਾ ਉਹ ਨਹੀਂ ਕਰਨਾ। ਹੁਣ ਸਵਾਲ ਇਹ ਹੈ ਕਿ ਉਹ ਸਿਆਣੇ ਰਹਿੰਦੇ ਕਿੱਥੇ ਨੇ? ਅਸੀਂ ਉਹਨਾਂ ਸਿਆਣੇ ਲੱਭਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਪਿੰਡ ਮੋਹੀ ਕਲਾਂ ਵਿੱਚ ਪਹੁੰਚੇ ਹਾਂ। ਉੱਥੇ ਸਿਆਣੇ ਬੈਠੇ ਨੇ, ਬਜ਼ੁਰਗ ਵੀ ਨੇ, ਬੀਬੀਆਂ ਨੇ, ਭੈਣਾਂ ਨੇ, ਭਾਈ ਬੈਠੇ ਆ। ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜ਼ਿੰਦਗੀ ਦੇ ਤਜਰਬਿਆਂ ਨੂੰ ਸਾਂਝੇ ਕਰਦੇ ਹਾਂ। ਆਓ ਉਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ, ਚੱਲਦੇ ਹਾਂ, ਆਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਕਿੰਨੀ ਉਮਰ ਹੋ ਗਈ?
ਚੁਹੱਤਰ ਸਾਲ ਹੋ ਗਏ ਜੀ।
ਚੁਹੱਤਰ ਸਾਲ। ਚੁਹੱਤਰ ਸਾਲ 'ਚ ਤੁਸੀਂ ਆਹ ਪਿੰਡ ਦਾ ਵੀ ਬਹੁਤ ਕੁਝ ਬਦਲਾਅ ਦੇਖਿਆ, ਪੰਜਾਬ ਦਾ ਬਹੁਤ ਬਦਲਾਅ ਦੇਖਿਆ। ਜਿਹੜੇ ਬਦਲਾਅ ਤੁਸੀਂ ਦੇਖੇ ਥੋੜ੍ਹੇ ਸਾਂਝੇ ਕਰੋ ਸਾਡੇ ਨਾਲ।
ਬਦਲਾਅ ਕਿਆ ਕਿਤੇ ਆਪਣੇ ਸਾਂਝੀ ਸਾਂਝੇ ਆਪਣੇ ਤਾਂ ਐਸੇ ਹੀ ਬੰਦੇ ਹਮ ਤਾਂ ਨਾ ਬਦਲਾਅ ਕਰ ਸਕੇ, ਨਾ ਕਰ ਕਰਿਆ ਨਾ ਹੋਇਆ।
ਜੀ। ਨਹੀਂ, ਵੈਸੇ ਤੁਸੀਂ ਚੁਹੱਤਰ ਸਾਲ ਦੇ ਹੋ ਗਏ ਹੋ, ਚਲੋ ਉਰੇ ਇਸ ਪਿੰਡ ਦੇ ਵਿੱਚ ਤੁਹਾਡੀ ਜ- ਬਚਪਨ ਨਿਕਲਿਆ, ਇਸੇ ਪਿੰਡ ਤੁਹਾਡੀ ਜਵਾਨੀ ਨਿਕਲੀ ਆ। ਹੁਣ ਤੁਸੀਂ ਬੁਢਾਪੇ ਦੇ ਵਿੱਚ ਇਸ ਪਿੰਡ 'ਚ ਆ ਚੁੱਕੇ ਹੋ। ਇਸ ਪਿੰਡ ਦੀਆਂ ਕੋਈ ਗੱਲਾਂ ਦੱਸੋ ਸਾਨੂੰ, ਬਚਪਨ ਦੀਆਂ ਗੱਲਾਂ, ਜਵਾਨੀ ਦੀਆਂ ਗੱਲਾਂ ਕੋਈ ਸਾਂਝੀਆਂ।
ਬਚਪਨ ਦੀਆਂ ਗੱਲਾਂ ਕਿਆ ਜੀ, ਆਪਣਾ ਨਾ ਆਪਣੀ ਗੁੱਲੀ ਡੰਡੇ ਖੇਡਦੇ ਸੀ ਪੀੜ ਪੜੰਗੜੇ ਖੇਡਦੇ ਸੀ ਸਾਰੇ ਇਕੱਠੇ ਰਲ ਮਿਲ ਕੇ ਚੱਲਦੇ ਸੀ, ਚੋਗਰੇ ਸਭ ਆਪਣਾ।
ਜੀ, ਜੀ, ਹੁਣ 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 ਵੀ ਸਾਰੇ ਰਲ ਮਿਲ ਕੇ ਚੱਲਦੇ?
ਹਾਂ ਹਾਂ, ਹੁਣ ਵੀ ਰਲ ਮਿਲ ਕੇ ਚੱਲਦੇ ਜੀ।
ਬਚਪਨ 'ਚ ਫਿਰ ਇਹਨਾਂ ਨਾਲ ਕਿਵੇਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਜਾਂ ਕਿਵੇਂ ਦੀ ਖੇਡਾਂ ਖੇਡਦੇ ਹੁੰਦੇ ਸੀ?
ਬ- ਖੇਡਾਂ ਹੁਣ ਤਾਂ ਖੇਡ ਲਈਏ ਜਿਹੜੀ ਖੇਡਣੀ ਸੀ।
ਠੀਕ ਹੈ ਜੀ।
ਹੁਣ ਤਾਂ ਹੁਣ ਤਾਂ ਗੋਡੀਆਂ ਰੋੜਾਂਗੇ।
ਠੀਕ ਹੈ ਜੀ। ਆਪਦੇ ਵਿਆਹ ਤੇ ਤੁਸੀਂ ਜਦੋਂ ਗਏ ਸੀਗੇ, ਤੁਹਾਨੂੰ ਜ਼ਿਆਦਾ ਕਿਹੜੇ ਕੱਪੜੇ ਪਾਏ ਸੀ ਤੁਸੀਂ, ਕਿਵੇਂ ਸੀ ਤਿਆਰ ਹੋ ਕੇ ਗਏ ਸੀ ਵਿਆਹ 'ਚ?
ਬਈ ਇੰਨੇ ਯਾਦ ਨਹੀਂ ਰਹਿੰਦਾ ਜੀ ਆਪਣੇ ਦਾ।
ਬਈ ਹੁਣ ਵਿਆਹਾਂ ਦਾ ਮੌਸਮ ਆ ਗਿਆ ਵੀ ਵਿਆਹ ਚੱਲ ਰਹੇ ਨੇ, ਉਹ ਪਹਿਲਾਂ ਵਿਆਹ ਕਿਵੇਂ ਦੇ ਹੁੰਦੇ ਸੀ, ਹੁਣ ਦੇ ਵਿਆਹ ਕਿਵੇਂ ਹੁੰਦੇ ਆ?
ਹੁਣ ਤਾਂ ਬਾਜੀ ਜਿੰਨਾ ਮਰਜ਼ੀ ਪੈਸਾ ਪਾ ਦਿਓ, ਦੋ ਚਾਰ ਹਜ਼ਾਰ ਚ ਵਿਆਹ ਕਰ ਲੈਂਦੇ ਸੀ ਉਸ ਟਾਈਮ ਤਾਂ ਜੀ। ਹੈਂ ਹਾਂ, ਬਹੁਤ।
ਠੀਕ ਹੈ ਜੀ। ਉਸ ਟਾਈਮ ਦਾ ਕੋਈ ਵਿਆਹ ਦੀ ਯਾਦ ਦੱਸੋ ਕੋਈ ਕੋਈ ਤੁਸੀਂ, ਜਾਂ ਆਪਣੇ ਵਿਆਹ ਦੀ ਦੱਸ ਦਿਓ ਜਾਂ ਕਿਤੇ।
ਮੈਂ ਆਪਣੇ ਵਿਆਹ ਨਾਰਮਲ ਪਜਾਮਾ ਕਮੀਜ਼ ਪਾਇਆ, ਆ ਸ਼ਾਦੀ ਕਰ ਲਈ, ਹੋ ਗਈ ਸ਼ਾਦੀ।
ਅੱਛਾ ਜੀ।
ਦੋ ਦੋ ਰਾਤਾਂ ਰੁਕਦਾ ਸੀ, ਕਦੀ ਇੱਕ ਰਾਤ ਰੁਕਦੇ ਸੀ।
ਬੋਸਕੀ ਦੇ ਪਜਾਮੇ ਪਾਉਂਦੇ ਸੀ,
ਅੱਜ ਦੋ
ਹਾਂਜੀ,
ਬੋਸਕੀ ਦੇ ਪਜਾਮੇ ਪਾਉਂਦੇ ਸੀ ਅਸੀਂ ਜੀ।
ਹਾਂ,
ਠੀਕ ਹੈ ਜੀ।
ਹਾਂ ਜੀ।
ਅੱਜ ਦੋ ਘੰਟੇ 'ਚ ਵਿਆਹ ਹੋ ਜਾਂਦਾ ਜੀ। ਅੱਜ ਉਸ ਦਿਨ ਦੋ ਦੋ ਰਾਤਾਂ ਰੁਕ ਕੇ ਆਉਣਾ।
ਜੀ ਜੀ। ਪੱਗ ਕਿਹੜੇ ਰੰਗ ਦੀ ਬੰਨੀ ਸੀ ਉਦੋਂ ਫਿਰ?
ਪੱਗ ਤੋਤੇ ਰੰਗ ਦੀ ਬੰਨੀ ਸੀ ਜੀ, ਜਿਹੜੇ ਕਿਸਾਨ ਬੰਨ੍ਹ ਰਹੇ ਆ।
ਅੱਛਾ ਜੀ, ਠੀਕ ਹੈ ਜੀ।
ਹੂੰ ਹਾਂ ਜੀ।
ਬਾਈ ਫਿਰ ਵਿਆਹ ਦਾ ਉਦੋਂ ਚਾਅ ਕਿੰਨਾ ਕੁ ਸੀਗਾ ਉਦੋਂ ਵਿਆਹ ਦਾ?
ਨਹੀਂ, ਕੋਈ ਚਾਅ ਚੂਅ ਨਹੀਂ ਸੀ, ਉਮਰ ਥੋੜ੍ਹੀ ਸੀ,
ਅੱਛਾ ਜੀ,
ਥੋੜ੍ਹੀ ਉਮਰ 'ਚ ਵਿਆਹ ਕਰਤਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੈ ਜੀ।
ਪਿੱਛੇ ਸੁਣ ਰਿਹਾ, ਮੈਂ ਲੜ ਪੈਣਾ ਉਹਨੇ।
ਚਲੋ ਫਿਰ ਤੁਸੀਂ ਛੁਡਵਾ ਦਿਓ।
ਕੋਈ ਗੱਲ ਨਹੀਂ, ਕੋਈ ਨਹੀਂ, ਫੌਜੀ ਬੰਦਾ ਇਹਦਾ ਕਰ ਲੂਗਾ ਹੈਲਪ, ਕੋਈ ਗੱਲ ਨਹੀਂ।
ਠੀਕ ਹੈ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਸਮਰ ਸਿੰਘ ਹੈ ਜੀ।
ਠੀਕ ਹੈ ਜੀ। ਬਾਈ ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਜੀ ਵੈਸੇ ਆਪਣਾ ਖੇਤੀਬਾੜੀ ਹੈ, ਵਿਹਲੀ ਸੀਗੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਬਾਈ ਪੱਗ ਦੇ ਲੜ ਵੀ ਤੁਸੀਂ ਐਨ ਪੂਰੇ ਚਿਣ ਕੇ ਲਾਉਣੇ, ਹੁਣ ਵੀ ਡਾਈ ਵੀ ਐਨ ਪੂਰੀ ਤੁਸੀਂ ਇਹਨਾਂ ਇਹਨਾਂ ਦੇ ਮੁਤਾਬਿਕ ਵੀ ਤੁਸੀਂ ਪੇਂਟ ਪੂੰਟ ਕਰਦੇ ਹੋ ਨਾ?
ਹਾਂਜੀ, ਮੈਂ ਤੁਹਾਡੇ ਵਾਂਗ ਹੋਰ ਚੇਂਜ ਕਰਨਾ, ਜਿੰਨੇ ਤੁਹਾਡੇ ਵਾਲੇ ਉਨੇ ਕਰਨੇ ਆ ਜੀ, ਮੈਂ ਥੋੜ੍ਹੀ ਕਸ ਰਹੀ ਹੈ ਜੀ।
ਚਲੋ ਠੀਕ ਹੈ ਜੀ, ਜ਼ਰੂਰ ਕਰਿਓ।
ਜੀ।
ਬਾਈ ਹੋਰ ਪੜ੍ਹਾਈ ਕਿੰਨੀ ਕੀਤੀ ਹੈ ਬਾਈ?
ਨਹੀਂ, ਮੈਂ ਤਾਂ ਮੈਟ੍ਰਿਕ ਕੀਤੀ ਸੀਗੀ ਜੀ।
ਮੈਟ੍ਰਿਕ। ਉਸ ਟਾਈਮ ਤਾਂ ਮੈਟ੍ਰਿਕ ਬਹੁਤ ਹੁੰਦੀ ਸੀ ਤੁਹਾਡੇ ਵੇਲੇ ਤਾਂ।
ਹਾਂ ਫਿਰ ਹਾਂਜੀ ਹਾਂ, ਮੈਂ ਨਾ ਥੋੜ੍ਹੀ ਫਿਰ ਲੱਤ ਖਰਾਬ ਹੋ ਗਈ ਸੀ, ਮੁੜ ਕੇ ਪੜ੍ਹਨ ਚੁੱਕੇ ਜੱਗੇ।
ਠੀਕ।
ਹਾਂਜੀ, ਉਹ ਐਂ ਪੂਰੀ ਫੁੱਲ ਜੀ, ਉਸ ਟਾਈਮ 'ਚ ਚੜ੍ਹਦੀ ਕਲਾ ਹੁੰਦੇ ਸੀਗੇ ਜੀ।
ਸਕੂਲ 'ਚ ਫਿਰ ਪੂਰੀ ਟੌਰਚ ਕਿੰਨੀ ਹੁੰਦੀ ਉਦੋਂ? ਅੱਛਾ ਠੀਕ। ਫਿਰ ਬਚਪਨ ਦੇ ਵਿੱਚ ਫਿਰ ਤੁਸੀਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਗੇੜਾ ਗੂੜਾ ਭਲਵਾਨੀ ਗੇੜੇ ਕੱਢਦੇ ਹੁੰਦੇ ਸੀ ਫਿਰ ਪੂਰੇ?
ਉਹ ਤਾਂ ਫਿਰ ਉਮਰ ਦਾ ਕੱਢਣਾ ਪੈਂਦਾ ਜੀ, ਉਹ ਉਸ ਟਾਈਮ ਉਮਰ ਸੀ ਕੱਢਣਾ ਪੈਂਦਾ ਸੀਗਾ ਜੀ।
ਹੈਂ ਜੀ। ਫਿਰ ਉਸ ਟਾਈਮ ਦੀ ਕੋਈ ਗੱਲਬਾਤ ਦੱਸੋ ਨਾ, ਜਿਹੜੇ ਉਹ ਭਲਵਾਨੀ ਗੇੜੇ ਵਾਲੀ ਗੱਲਬਾਤ ਹੈ ਨਾ, ਜਦੋਂ ਟੌਰਚ ਕਿੰਨੀ ਵਾਲੀ ਉਹ ਗੱਲਬਾਤ ਵੀ ਦੱਸੋ ਨਾ ਫਿਰ ਕੋਈ।
ਮੈਂ ਨਹੀਂ, ਹੁਣ ਅਸੀਂ ਕਹਿ ਨਹੀਂ ਸਕਦੇ, ਹੁਣ ਸਾਡੇ ਦੇ ਉੱਪਰ ਮੁੰਡੇ ਨੇ, ਸਾਡੇ ਦੇ ਉੱਪਰ ਚੜ੍ਹ ਚੁੱਕੇ ਜੀ, ਸਾਡੇ ਤੋਂ ਜ਼ਿਆਦਾ ਹੈ ਤਰੱਕੀ,
ਉਹ ਨਹੀਂ ਚਲੋ ਕੋਈ ਨਾ, ਉਹਨਾਂ ਨੂੰ ਪਤਾ ਵੀ ਬਾਪੂ ਕੋਈ ਚੱਕਰ ਨਹੀਂ, ਬਾਪੂ ਨੂੰ ਉਹਨਾਂ ਨੂੰ ਪਤਾ ਬਾਪੂ ਸਾਡਾ ਸ਼ੌਕੀਨ ਆ ਪੂਰਾ।
ਉਹ ਸਾਡੇ ਜ਼ਿਆਦਾ ਤਰੱਕੀ ਕਰ ਗਏ ਨਾ ਜੀ। ਹੁਣ ਸਾਡੇ ਬੱਚੇ ਸਾਡੇ ਜ਼ਿਆਦਾ ਤਰੱਕੀ ਕਰ ਗਏ ਨਾ ਹੁਣ ਉਹ ਜਦ।
ਹੈ ਜੀ। ਉਹ ਤਾਂ ਫਿਰ ਜਿਵੇਂ ਦੇ ਕਹਿੰਦੇ ਹੁੰਦੇ ਆ ਵੀ ਪਿਓ ਉਹਦੇ ਪੁੱਤ ਹੁੰਦੇ ਆ, ਉਹ ਵੀ ਫਿਰ ਪੁੱਤ ਵੀ ਟੌਰ ਸ਼ੌਕੀਨੀ ਵਾਲੇ ਆ।
ਹਾਂਜੀ ਹਾਂ,
ਕੋਈ ਦੱਸੋ ਨਾ ਆਪਣੀ ਟੌਰ ਸ਼ੌਕੀਨੀ ਫਿਰ ਬਚਪਨ ਦੀ, ਜਵਾਨੀ ਦੀ ਕੋਈ ਗੱਲਬਾਤ ਦੱਸੋ ਨਾ।
ਬਸ ਜਵਾਨੀ ਤਾਂ ਠੀਕ ਹੈ ਜੀ, ਹੁਣ ਨਾ ਹੀ ਪੁਰਾਣੀ ਬਚਪਨ ਦੀਆਂ ਗੱਲਾਂ ਖੋਲ੍ਹਣੀਆਂ ਚੰਗੀ ਨਹੀਂ ਹੁੰਦੀ ਜੀ।
ਨਹੀਂ ਹੁਣ ਤਾਂ ਤਾਂ ਉਮਰ ਹੋ ਗਈ, ਹੁਣ ਤਾਂ ਕੱਢ ਦੋ, ਕੋਈ ਚੱਕਰ ਨਹੀਂ ਹੈਗਾ, ਹੁਣ ਤਾਂ ਕੋਈ ਆਉਣਾ ਵੀ ਨਹੀਂ, ਹੁਣ ਤਾਂ ਮਾਤਾ ਜੀ ਛੱਡ ਕੇ ਵੀ ਨਹੀਂ ਜਾਂਦੇ, ਵੱਧ ਤੋਂ ਵੱਧ ਤੁਹਾਨੂੰ ਇੱਕ ਟਾਈਮ ਦੀ ਰੋਟੀ ਬੰਦ ਹੋ ਸਕਦੀ ਆ।
ਨਹੀਂ, ਬਹੁਤ ਬਹੁਤ ਐਸਪਸੀ ਕੀਤੀ ਹੈ ਜੀ, ਬਹੁਤ ਬਾਬੇ ਦੀ ਕਿਰਪਾ ਸੀ, ਆਪਣਾ ਫੁੱਲ ਭਰਾ ਸਾਰੇ ਇਕੱਠੇ ਸੀਗੇ, ਬੜਾ ਮਤਲਬ ਠੀਕ ਆ, ਵਧੀਆ ਬਾਬੇ ਦੀ ਕਿਰਪਾ ਸੀ।
ਠੀਕ ਬਾਈ ਜੀ। ਕੋਈ ਚਲੋ ਪਿੰਡ ਦੀਆਂ ਗੱਲਾਂ ਬਾਤਾਂ, ਪੁਰਾਣੀਆਂ ਗੱਲਾਂ ਬਾਤਾਂ ਦੱਸੋ ਪਿੰਡ ਦੀਆਂ।
ਲੋਕਾਂ 'ਚ ਪਹਿਲਾਂ ਪਿਆਰ ਸੀ, ਠੀਕ ਹੈ ਜੀ, ਆਪਸ 'ਚ ਇਕੱਠੇ ਰਹਿਣਾ, ਇਕੱਠੇ ਰਹਿਣਾ, ਇਕੱਠੇ ਬਹਿਣਾ, ਇੱਕ ਦੂਜੇ ਦੀ ਮਦਦ ਕਰਨੀ, ਉਹ ਉਹ ਨਹੀਂ ਹੈ।
ਜੀ ਜੀ ਬਿਲਕੁਲ ਜੀ। ਹੁਣ ਹੁਣ ਹੁਣ
ਅੱਜ ਕੱਲ੍ਹ ਆਪਣੇ ਘਰ 'ਚ ਰਹੋ ਬਸ, ਦੂਜੇ ਨਾਲ ਉਹੀ ਸ਼ਹਿਰ ਵਾਲਾ ਕੰਮ ਹੋ ਗਿਆ। ਸ਼ਹਿਰ 'ਚ ਤੁਹਾਡੇ 'ਚ ਤੁਸੀਂ ਤੁਹਾਡਾ ਪੜੋਸੀ ਤੁਹਾਡੇ ਨਾਲ ਨਹੀਂ ਬੋਲਦਾ, ਦੂਜਾ ਉੱਧਰ ਨਹੀਂ ਬੋਲਦਾ। ਇਹ ਪਿੰਡਾਂ 'ਚ ਵੀ ਇਹੀ ਹਾਲ ਹੋ ਗਿਆ, ਠੀਕ ਹੈ ਜੀ।
ਕੋਈ ਨਾ ਸਾਨੂੰ ਸਾਡੇ ਦਰਸ਼ਕਾਂ ਨੂੰ ਨਾ ਕੋਈ ਪੰਜ ਮੁਹਾਵਰੇ ਦੱਸੋ, ਜਿਵੇਂ ਜਾਂ ਅਖਾਣ ਜਿਹੜੀ ਆਪਾਂ ਘਰਾਂ ਦੇ ਵਿੱਚ ਵਰਤਦੇ ਹੁੰਦੇ ਆ ਨਾ, ਜਿਵੇਂ ਪਹਿਲਾਂ ਆਪਾਂ ਕਹਿ ਦਿੰਦੇ ਆ ਵੀ ਉਵੇਂ ਦੀ ਕੋਈ ਦੋ ਤਿੰਨ ਮੁਹਾਵਰੇ ਦੱਸੋ ਸਾਨੂੰ ਬੋਲ ਕੇ ਕੋਈ।
ਹਾਂਜੀ, ਉਹ ਤਾਂ ਪਹਿਲਾਂ ਕਹਿੰਦੇ ਸੀ ਜਿਵੇਂ, ਠੀਕ ਹੈ ਜੀ,
ਕਿਵੇਂ ਕਿਵੇਂ ਯਾਨੀ ਕੋਈ ਇੱਕ ਅੱਧਾ ਬੋਲ ਕੇ ਦੱਸੋ ਨਾ ਸਾਨੂੰ ਵੀ, ਕੋਈ ਦੋ ਦੋ ਤਿੰਨ ਬੋਲ ਕੇ ਦਿਖਾ ਦਿਓ।
ਨਹੀਂ ਉਹ ਤਾਂ ਜਿੱਦਾਂ ਕਹਿੰਦੇ ਸੀ ਪਹਿਲਾਂ ਜਿਵੇਂ ਮਧਾਣੀਆਂ ਚੱਲਦੀਆਂ ਸੀ, ਠੀਕ ਹੈ ਜੀ, ਆਹ ਮਧਾਣੀ ਚੱਕ ਲਿਆ, ਆਹ ਲਿਆ, ਉਹ ਲਿਆ, ਫਲਾਣੀ, ਠੀਕ ਹੈ ਜੀ।
ਜੀ ਜੀ
ਹੁਣ ਉਹ ਚੀਜ਼ ਹੀ ਨਹੀਂ ਅੱਜ।
ਜੀ
ਅੱਜ ਜਿਹੜੀ ਪਨੀਰੀ ਹੈ ਉਹਨਾਂ ਨੂੰ ਇਸ ਬਾਰੇ ਪਤਾ ਹੀ ਨਹੀਂ, ਠੀਕ ਹੈ ਜੀ।
ਬਿਲਕੁਲ
ਪਹਿਲੇ ਕਿਸੇ ਟਾਈਮ ਸੀਗਾ ਮਧਾਣੀ ਦੇ ਦੁੱਧ ਬਲਾਉਣਾ, ਠੀਕ ਹੈ, ਚਾਟੀਆਂ 'ਚ ਸਾਗ ਬਣਾਉਣਾ, ਇਹ ਸਾਰਾ ਕੰਮ ਮੱਖਣ ਆਉਣਾ।
ਜੀ, ਬਿਲਕੁਲ ਜੀ,
ਹੁਣ ਕੋਈ ਕੋਈ ਜਿਹਦੇ ਕੋਲ ਦੋ ਇੱਕ ਕਿੱਲੋ ਦੁੱਧ ਆ, ਉਹ ਵੀ ਚੱਕ ਕੇ ਡੈਰੀ 'ਤੇ ਜਾ ਰਿਹਾ।
ਬਿਲਕੁਲ ਜੀ,
ਠੀਕ ਹੈ ਜੀ। ਉਹ ਪਹਿਲਾਂ ਵਾਲਾ ਜ਼ਮਾਨਾ ਹੈ ਨਹੀਂ ਜੀ। ਅੱਜ ਜ਼ਮਾਨਾ ਸਿਰਫ ਪੈਸੇ ਵਾਲਾ, ਪੈਸੇ ਨੂੰ ਪਿਆਰ ਕਰਦੀ ਦੁਨੀਆ, ਬਾਕੀ ਚਾਹੇ ਕੁਛ ਵੀ ਹੋਵੇ ਨਾ ਹੋਵੇ, ਠੀਕ ਹੈ, ਪੈਸੇ ਨਾਲ ਪਿਆਰ ਹੈ।
ਜੀ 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 ਜੀ।
ਬਾਕੀ ਮੁਹਾਵਰਤ ਇਹ ਹੈ ਵੀ ਜਦੋਂ ਸਕੂਲ ਪੜ੍ਹਦੇ ਉਦੋਂ ਚੇਤੇ ਸੀ, ਹੁਣ ਸਾਰੇ ਐਟ ਏ ਟਾਈਮ ਇਹਦੇ ਮੈਕ ਦੇ ਤੁਹਾਡੇ ਦੇ ਅੱਗੇ ਚੇਤੇ ਵੀ ਨਹੀਂ ਆਉਂਦੇ।
ਉਸ ਟਾਈਮ ਦੀ ਖੇਤੀ ਤੇ ਅੱਜ ਦੇ ਟਾਈਮ ਦੀ ਖੇਤੀ ਜਿਹੜੀ ਆ, ਉਹਦੇ 'ਚ ਕੀ ਫਰਕ ਆ, ਤੁਹਾਨੂੰ ਕੀ ਲੱਗਦਾ? ਉਹ ਉਦੋਂ ਖੇਤੀ ਕਿਵੇਂ ਕਰਦੇ, ਹੁਣ ਖੇਤੀ ਕਿਵੇਂ ਕਰਦੇ ਹੋ?
ਉਸ ਟਾਈਮ ਦੀ ਖੇਤੀ ਨਾਲ ਜੀ, ਇਸ ਟਾਈਮ ਕੋਈ ਬੰਦਾ ਨਹੀਂ ਮਿਲਦਾ ਪਿੰਡ 'ਚ, ਆਪਣੇ ਖੇਤਾਂ 'ਚ ਹੀ ਕੰਮ ਕਰਦੇ। ਤੜਕੇ ਚਾਰ ਵਜੇ ਜਾਣਾ, ਹਲਾਂ ਨਾਲ ਬਲਦਾਂ ਨਾਲ ਖੇਤੀ ਸੀ ਅਤੇ ਹਲ ਵੀ ਦੂਜੇ ਹੁੰਦੇ ਸੀ ਉਹ।
ਬਿਲਕੁਲ ਜੀ, ਜੀ ਜੀ,
ਸਵੇਰੇ ਜਾ ਕੇ ਤੜਕੇ ਸੁਹਾਗੇ ਮਾਰਨੇ, ਦਿਨ ਫਿਰ ਦਿਨ 'ਚ ਕੱਖ ਢੋਣੇ, ਸ਼ਾਮ ਨੂੰ ਫਿਰ ਬਲਦ ਜੋੜਨੇ, ਰਾਤ ਨੂੰ ਅੱਠ ਨੌ ਵਜੇ ਘਰ ਆਉਂਦੇ ਸੀ।
ਬਿਲਕੁਲ ਜੀ,
ਹੁਣ ਤਾਂ ਬੰਦੇ ਸਾਰੇ ਘਰ ਹੀ ਹੈ, ਮੋਟਰਾਂ 'ਤੇ ਆਟੋਮੈਟਿਕ ਲੱਗੇ ਆ, ਚੱਲ ਕੇ ਪਾਣੀ ਦੀ ਲੋੜ ਹੈ ਚਲਾ ਲਓ, ਨਹੀਂ ਤੇ ਬੰਦ ਕਰਿਓ।
ਬਿਲਕੁਲ ਜੀ। ਹੁਣ ਜਦੋਂ ਟਰੈਕਟਰਾਂ ਤੁਸੀਂ ਖੇਤੀ ਕਰਦੇ ਹੁੰਦੇ ਸੀ, ਉਦੋਂ ਗਾਣੇ ਗੁਣੇ ਚਲਾਉਂਦੇ ਹੁੰਦੇ ਸੀ, ਗਾਣੇ ਗੁਣੇ ਜਾਂ?
ਉਹਨਾਂ ਮੈਂ ਤਾਂ ਗਾਣੇ ਗੁਣੇ ਲਾਏ ਨਹੀਂ, ਟਰੈਕਟਰ ਮੇਰੇ ਕੋਲ ਵੀ ਹੈਗੇ ਆ, ਪਰ ਆਪਾਂ ਗਾਣੇ ਗੁਣੇ ਤਾਂ ਕਦੇ ਲਾਏ ਨਹੀਂ।
ਅੱਛਾ ਜੀ, ਠੀਕ ਹੈ ਜੀ।
ਪਹਿਲਾਂ ਆਪਣੇ ਵੈਸੇ ਬੋਲੀਆਂ ਬੁੱਲੀਆਂ ਪਾਈ ਜਾਂਦੇ ਸੀ, ਆਪਣੇ ਡੰਗਰ ਚੁਗਾਉਂਦੇ ਹੁੰਦੇ ਬੋਲੀਆਂ।
ਕੋਈ ਬੋਲੀ ਪਾ ਕੇ ਦਿਖਾ ਦਿਓ ਕੋਈ।
ਨਹੀਂ ਬੋਲੀਆਂ ਹੁਣ ਯਾਦ ਨਹੀਂ, ਬੋਲੀ ਬੋਲੀ ਨਹੀਂ।
ਹੈਂ ਜੀ, ਪਾ ਦਿਓ ਇੱਕ ਅੱਧੀ, ਕੋਈ ਨਾ, ਨਾਲ ਨਾਲ ਸਾਰੇ ਜਣੇ ਸਹਿਯੋਗ ਕਰਾਂਗੇ।
ਨਹੀਂ ਨਹੀਂ
ਜੇ ਮੈਨੂੰ ਜਾਂ ਆਉਂਦੀ ਹੋਈ ਤਾਂ ਮੈਂ ਵੀ ਨਾਲ ਤੁਹਾਡੇ ਬੋਲੂੰਗਾ।
ਨਹੀਂ।
ਹਾਂਜੀ, ਆਓ ਆਓ, ਤੁਸੀਂ ਪਾਓ, ਛੱਡੋ।
ਆ ਇਹ ਪ੍ਰਧਾਨ
ਓਏ ਚੌੜ ਮਸਤਵਰ ਕਾ ਦੁਨੀ ਬਾਣੀਆਂ, ਪਿਆਜ ਲੰਦਾ ਸੀ ਮਾਰ ਕੇ ਜੂਤ ਲੋਕੋ। ਚਾਰ ਜਣਿਆਂ ਨੇ ਆਣ ਕੇ ਬਣੀ ਦੇ ਵਿੱਚ ਘੇਰਿਆ, ਭੇਜੇ ਰੱਬ ਨੇ ਆਪ ਜਮਦੂਤ ਲੋਕੋ। ਵੱਡ ਬਾਣੀਆਂ ਛੱਡ ਸੁਨਿਆਰ ਦਿੱਤਾ, ਇਸ ਕੰਮ ਮਾ ਨਿਕਲੇ ਊਤ ਲੋਕੋ। ਜੇਕਰ ਗੈਲ ਵੱਡ ਸੁਨਿਆਰ ਨੂੰ ਦੰਦੇ, ਸਾਰੇ ਕੰਮ ਹੋ ਜਾਂਦੇ ਸੂਤ ਲੋਕੋ। ਵਾਹ ਬਈ।
ਬਹੁਤ ਬਹੁਤ ਸੋਹਣਾ ਸੀ, ਬਹੁਤ ਸੋਹਣਾ। ਬਾਈ ਤੁਸੀਂ ਕੀ ਕਰਦੇ ਹੋ ਵੈਸੇ?
ਮੈਂ ਖੇਤੀ ਕਰਾਂ।
ਠੀਕ ਹੈ ਜੀ। ਤੁਸੀਂ ਕਿੰਨਾ ਟਾਈਮ ਬਾਬਾ ਜੀ, ਕਿੰਨੀ ਉਮਰ ਹੋ ਕਿੰਨੀ ਹੋ ਗਈ ਤੁਹਾਡੀ?
ਮੇਰੀ ਉਮਰ ਹੋ ਗਈ ਜੀ ਸੱਤਰ ਸਾਲ ਨੂੰ ਪਹੁੰਚ ਗਿਆ ਮੈਂ।
ਠੀਕ ਹੈ ਜੀ,
ਸਾਲ ਉੱਪਰ ਹੋਇਆ, ਸਾਲ ਤਲੇ ਹੋਇਆ, ਲਿਸਟ ਤਾਂ ਹੈ ਨਹੀਂ ਮੇਰੇ ਪਾਸ।
ਠੀਕ ਹੈ। ਬਾਬਾ ਜੀ, ਫਿਰ ਉਦੋਂ ਉਮਰਾਂ ਦਾ ਹਿਸਾਬ ਕਿਤਾਬ ਕਿਵੇਂ ਲਾਉਂਦੇ ਹੁੰਦੇ ਸੀ? ਹੁਣ ਮੈਂ
ਉਹ ਉਹੀ ਲਾ ਰਹੇ ਆ ਬਸ, ਬੁੜੀਆਂ ਲਾ ਦਿੰਦੀਆਂ, ਬੁੱਢੇ ਲਾ ਦਿੰਦੇ, ਬੁੜੀਆਂ ਲਾ ਦਿੰਦੀਆਂ, ਵੀ ਇੰਨੀ ਉਮਰ ਹੋ ਗਈ।
ਠੀਕ ਹੈ ਜੀ, ਹਾਂਜੀ ਹਾਂਜੀ,
ਠੀਕ ਹੈ ਕਿ ਨਹੀਂ? ਹੂੰ।
ਅੰਦਾਜ਼ੇ ਵਾਲੇ ਲਾ ਰਹੇ।
ਠੀਕ ਹੈ ਜੀ।
ਯੋ ਇਹਨੇ ਮਾਰੀ ਕਲਾਸ ਫੈਲੋ ਅਮਰੀਕ ਨੂੰ ਖੜੇ ਆ ਬੈਠੇ, ਔਰ ਇਹਨੂੰ ਖੜਿਆ ਦਾ ਇੱਕ ਇੱਕ ਭਰਾ, ਕਿਆ ਨੌਕੇ ਜੋਗਿੰਦਰ।
ਵਾਹ, ਅੱਛਾ ਜੀ, ਠੀਕ ਬਾਈ। ਫਿਰ ਉਹਨਾਂ ਦੀ ਕਲਾਸ ਫੈਲੋ ਦੇ ਉਹ ਉਸ ਟਾਈਮ ਦੀ ਕੋਈ ਗੱਲਬਾਤ ਸੁਣਾਓ ਕੋਈ।
ਕਿਆ ਸੁਣਾ ਮੈਂ, ਮਾਸਟਰ ਕੁੱਟੇ ਕਰਾਂਦੇ ਸਾਨੂੰ, ਚੰਗੇ ਕੁੱਟੇ ਕਰਾਂਦੇ।
ਅੱਛਾ ਜੀ,
ਕਿਉਂ ਮੇਰੇ ਈਬ ਨਹੀਂ ਕੁੱਟਦੇ, ਈਬ
ਸਕੂਲ ਮਾ ਗਏ ਨਹੀਂ ਤੇ ਰਸਤੇ ਮੇ।
ਹਾਂਜੀ।
ਈਬ ਡਰਾਂ ਮਾਸਟਰ ਵੀ ਨਿਆਣਾ ਮਰਨਾ ਜਾਏ ਮੱਤੇ।
ਬੱਚੇ ਜਾਣੇ ਨਹੀਂ ਹੈਗੀ, ਬੱਚਿਆਂ ਨੂੰ ਜਾਣ ਨਹੀਂ ਹੁੰਦੇ।
ਹੈਂ, ਬੱਚਿਆਂ ਨੂੰ ਜਾਨ ਨਹੀਂ ਹੈਗੀ।
ਪੰਚ ਸਾਹਿਬ ਕਿਵੇਂ ਹੋ?
ਵਧੀਆ ਜੀ ਵਧੀਆ।
ਸਰਪੰਚ ਤੁਹਾਡੇ ਹੱਥ ਆ ਕੇ ਘਰੇ ਆ ਮੈਡਮ ਜੀ ਕੋਲ?
ਮੇਰੇ ਘਰ ਦੇ ਨੇ।
ਠੀਕ ਹੈ ਜੀ। ਪਰ ਉਹ ਸਰਪੰਚ ਦਾ ਫਿਰ ਨਾਲ ਤਾਂ ਲਿਖੀ ਜਾਂਦੇ ਨਾ।
ਨਹੀਂ ਨਹੀਂ, ਉਹੀ ਕਰ ਰਹੇ ਨੇ। ਪਹਿਲਾਂ ਹੀ ਪੰਜ ਸਾਲ ਉਹਨਾਂ ਨੇ ਕੀਤੀ ਅਤੇ ਹੁਣ ਵੀ ਉਹੀ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ। ਪੰਜ ਸਾਲ 'ਚ ਪਿੰਡ ਕਿੰਨਾ ਕੁ ਬਦਲਿਆ ਬਾਈ?
ਪਿੰਡ ਬਹੁਤ ਬਦਲਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਅਗਲਾ ਅਗ- ਅੱਗੇ ਪਿੰਡ ਨੂੰ ਕੀ ਬਦਲਾਅ ਤੁਸੀਂ ਚਾਹੁੰਦੇ ਹੋ ਵੀ ਹਾਂ ਵਿਕਾਸ ਅਸੀਂ ਸਾਡਾ ਆਹ ਵਾ?
ਜਿੰਨਾ ਵੀ ਰਹਿ ਗਿਆ ਵਿਕਾਸ ਉਹ ਪੂਰਾ ਕਰ ਦੇਣਾ ਪੰਜ ਸਾਲਾਂ 'ਚ।
ਕਿਹੜਾ ਤੁਹਾਡਾ ਕੋਈ ਮ- ਆਪਣਾ ਹੁੰਦਾ ਵੀ ਅਸੀਂ ਆਹ ਇੰਨਾ ਕੁ ਆਹ ਇੰਨਾ ਵਿਕਾਸ ਹੋ ਗਿਆ, ਇੰਨਾ ਕੁ ਅਸੀਂ ਹੋਰ ਕਰਨਾ ਵਾ, ਵੀ ਸਾਡਾ ਫਿਊਚਰ ਪ੍ਰੋਜੈਕਟ ਆ ਨੇ, ਕਿਹੜੇ ਕਿਹੜੇ ਆ ਤੁਹਾਨੂੰ?
ਫਿਊਚਰ ਪ੍ਰੋਜੈਕਟ 'ਤੇ ਇੱਕ ਮੇਨ ਤੇ ਪਲੇਗਰਾਊਂਡ ਬੱਚਿਆਂ ਦਾ, ਉਹ ਪਹਿਲ ਦੇ ਆਧਾਰ 'ਤੇ ਕਰਾਉਣਾ, ਉਹ ਸ਼ਾਇਦ ਪਾਸ ਹੋ ਕੇ ਆਉਣ ਵਾਲਾ ਹੀ ਹੈ। ਹੈਲਥ ਸੈਂਟਰ ਬਣ ਰਿਹਾ ਪਿੰਡ 'ਚ, ਅਕੈਡਮੀ ਬਣਾਉਣੀ ਬੱਚਿਆਂ ਵਾਸਤੇ, ਲਾਇਬ੍ਰੇਰੀ ਬਣਾਉਣੀ ਹੈ। ਹੋਰ ਪਿੰਡ ਦੇ ਜਿਹੜੇ ਰਹਿੰਦੇ ਨੇ ਗਲੀਆਂ ਨਾਲੀਆਂ ਸੀਵਰੇਜ, ਮਤਲਬ ਕੋਈ ਵੀ ਕੰਮ ਰਹਿਣ ਨਹੀਂ ਦੇਣਾ, ਮਤਲਬ ਹਰ ਇੱਕ ਸਹੂਲਤ ਪਿੰਡ 'ਚ ਕਰਨੀ।
ਮੈਂ ਬਿਜਲੀ ਬੋਰਡ ਤੋਂ ਰਿਟਾਇਰ ਹਾਂ ਜੀ।
ਬਿਜਲੀ ਬੋਰਡ ਦਾ। ਅੱਛਾ, ਫਿਰ ਤੁਸੀਂ ਜਾਣੀ ਕੁੰਡੀ ਕੁੰਡੀ ਫੜਦੇ ਹੁੰਦੇ?
ਹਾਂਜੀ ਹਾਂਜੀ, ਕੁੰਡੀਆਂ ਕੁੰਡੀਆਂ ਬੜੀ ਫੜਦੇ ਜੀ। ਹਾਂਜੀ ਹਾਂਜੀ।
ਅੱਛਾ, ਫਿਰ ਕੁੰਡੀ ਲਾਉਂਦੇ ਵੀ ਸੀ?
ਨਾ ਜੀ, ਲਾਉਂਦੇ ਹਾਂਜੀ।
ਹੈ ਜੀ। ਉਹ ਤੁਹਾਡੇ ਪਿੰਡ ਦੇ ਹੀ ਕਹਿ ਰਹੇ ਆ। ਹੈ ਜੀ। ਕੀ ਕੀ ਸੱਚੀ ਇਹ ਕਹਿ ਰਹੇ ਨੇ ਪੈਸੇ ਲੈ ਕੇ ਛੱਡ ਦਿੰਦੇ?
ਨਹੀਂ ਜੀ, ਪੈਸੇ ਲੈ ਕੇ ਅਸੀਂ ਨਹੀਂ ਛੱਡੇ ਜੀ।
ਉਹ ਥੋ- ਥੋ- ਤੁਹਾਡੇ ਮਿੱਤਰ ਕਹਿ ਰਹੇ ਆ।
ਇਹਦਾ ਕਹਿ- ਇਹਦਾ ਕਹਿਣਾ ਹੁੰਦਾ ਜੀ, ਇਹਦਾ ਕਹਿੰ- ਕਹਿੰਦੇ ਆ ਜੀ, ਪਰ ਆਪਾਂ ਨੇ ਨਹੀਂ ਇਹ ਕੰਮ ਕੀਤਾ ਜੀ। ਇਮਾਨਦਾਰੀ ਦੇ ਨਾਲ ਚਾਲੀ ਸਾਲ ਨੌਕਰੀ ਕੀਤੀ ਹੈ ਜੀ, ਕੋਈ ਮਤਲਬ ਕੋਈ
ਜੀ ਜੀ। ਉਹ ਤੁਸੀਂ ਕੋਈ ਯਾਦ ਦੱਸੋ ਵੀ ਜਿਵੇਂ ਹੁਣ ਕਿਸੇ ਪਿੰਡ ਦੇ ਨਾ ਕੁੰਡੀ ਕੁੰਡੀ ਫੜਨ ਚਲੇ ਗਏ, ਕਈ ਵਾਰ ਵਿਰੋਧ ਵੀ ਬਹੁਤ ਹੁੰਦਾ ਨਾ ਅਗਲੇ ਫ- ਹੁਣ ਸਾਡੇ ਕੋਲ ਖਬਰ ਆਉਂਦੀ ਰਹਿੰਦੀਆਂ ਨੇ ਵੀ ਹਾਂ ਫੜ ਕੇ ਬੰਨ੍ਹ ਲੈਂਦੇ ਆ। ਤੁਹਾਡੇ ਨਾਲ ਕੋਈ ਇੱਦਾਂ ਦੀ ਕੋਈ ਕੋਈ ਯਾਦ ਹੋਈ ਇੱਦਾਂ ਦੀ ਕੋਈ?
ਨਾ ਜੀ, ਹੈਗਾ ਜੀ। ਅਗਾਣੀ ਪਿੰਡ ਗਏ ਸੀ ਅਸੀਂ, ਉੱਥੇ ਮਤਲਬ ਸਾਰਾ ਸਟਾਫ ਗਿਆ ਸੀਗਾ, ਉਹ ਕੁੰਡੀ ਫਸ ਫਕੜੀ ਸੀਗੀ।
ਅੱਛਾ ਜੀ।
ਉਹ ਕਿਸਾਨ ਯੂਨੀਅਨ ਦਾ ਲੀਡਰ ਤਾ ਜੀ, ਉਸਨੇ ਮਤਲਬ ਸਾਡੇ ਨਾਲ ਧੱਕਾ ਮੁੱਕੀ ਵੀ ਕਰੀ ਹੈ ਜੀ।
ਅੱਛਾ।
ਫਿਰ ਉਹ ਉੱਥੇ ਧਰਨਾ ਲੱਗਿਆ, ਫਿਰ ਉੱਥੇ ਉਸਨੇ ਮਾਫੀ ਮੰਗੀ। ਇੱਦਾਂ ਇੱਦਾਂ ਦੇ ਮਤਲਬ ਬਥੇਰੇ ਕੰਮ ਹੁੰਦੇ ਆ ਜੀ, ਚਾਲੀ ਸਾਲ ਦੇ ਵਿੱਚ ਬਥੇਰਾ ਹੋਇਆ ਕੰਮ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਵਾਹ।
ਹਾਂਜੀ, ਬਾਕੀ ਤੁਹਾਡਾ ਜਿਹੜਾ ਪੀਟੀਸੀ ਨਿਊਜ਼ ਦਾ ਅਸੀਂ ਬਹੁਤ ਧੰਨਵਾਦ ਹੈ।
ਇੱਕ ਬਾਬਾ ਜੀ ਦਾ ਆਪਾਂ ਬੋਲੀ ਸੁਣਦੇ ਹਾਂ, ਆਓ ਸੁਣਾਓ ਬਾਬਾ ਜੀ ਬੋਲੀ ਕੋਈ।
ਪੁਰਾ ਪੁਰਾਣੀ ਜੀ ਸੁਣਾ ਦਿਆਂ, ਪੁਰਾਣੀ ਸੁਣਾ ਦਿਆਂ।
ਪੁਰਾਣੀ ਸੁਣਾਓ, ਨਵੀਂ ਸੁਣਾਓ। ਹਾਂਜੀ ਹਾਂਜੀ
ਓਏ ਸਾਉਣ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਵਾਹਣ ਜ਼ਮੀਨਾਂ, ਤੂੜੀ ਖਾਂਦੇ ਬਲਦ ਹਾਰ ਗਏ, ਜੱਟ ਛੱਡ ਗਏ ਫੀਮਾਂ।
ਜੀ ਜੀ। ਹੁਣ ਚੱਲਦੇ ਆ ਬੀਬੀਆਂ ਵੱਲ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਜ਼ਿੰਦਗੀ ਦੇ ਤਜਰਬਿਆਂ ਬਾਰੇ ਪੁੱਛਦੇ ਆ। ਮਾਤਾ ਜੀ, ਪਿੰਡ ਕਿੰਨਾ ਕੁ ਬਦਲਦਾ ਦੇਖਿਆ ਤੁਸੀਂ ਆਪਣੇ?
ਦੇਖੋ ਕਿੰਨਾ ਬਦਲਿਆ ਹੋਇਆ, ਰੌਣਕਾਂ ਲੱਗ ਰਹੀਆਂ ਹੈ ਨਾ।
ਰੌਣਕ ਲੱਗੀ? ਰੌਣਕ ਫਿਰ ਪੀਟੀਸੀ ਤੇ ਵੀ ਲਾਓ ਤੁਸੀਂ ਥੋੜ੍ਹੀਆਂ ਜਿਹੀਆਂ, ਇਕੱਠੀਆਂ ਬੀਬੀਆਂ ਸਾਰੀਆਂ ਹੋਈਆਂ ਨੇ, ਫਿਰ ਮਾੜਾ ਜਿਹਾ ਰੌਣਕ ਲਾ ਕੇ ਦਿਖਾਓ ਨਾ।
ਰੰਗ। ਹਾਂ ਹਾਂ, ਦਿਖਾਉਂਗੇ, ਆਜੋ ਬੂਹਾਂ ਨੂੰ ਕਰੋ ਵੋਟੀਆਂ ਨੂੰ।
ਲਾਓ ਫਿਰ, ਆਓ ਸਾਰੇ ਆ ਜਾਓ, ਸਾਰੀਆਂ ਆ ਜਾਓ ਭਾਈ, ਅੱਗੇ ਆ ਜਾਓ।
ਹਾਂ, ਆਜੋ ਭਾਈ, ਹੋਰ ਕਿਆ।
ਦੇ ਦੋ ਰੰਗ ਵੇ, ਲੋਕਾਂ ਨੂੰ ਤੇ ਜੀ ਜੀ ਕਰਦੀ, ਲੋਕਾਂ ਨੂੰ ਤੇ ਜੀ ਜੀ, ਸਰਪੰਚ ਨਾਲ ਆਵੇ ਝੜਕ ਵੇ, ਸਰਪੰਚ ਦੇ ਦੋ ਰੰਗ ਵੇ।
ਸਰਪੰਚਣੀ ਦੇ ਦੋ ਰੰਗ ਵੇ।
ਇੱਕ ਹੋਰ ਆਉਣ ਦਿਓ, ਤੁਸੀਂ ਵੀ ਜਵਾਬ ਦਿਓ ਹੁਣ, ਤੁਹਾਡੇ ਦੋ ਰੰਗ ਇਹਨੇ ਦੱਸਿਆ।
ਬਸ ਜੀ, ਆਪਣੇ ਹੀ ਨੇ ਸਾਰੇ, ਜਵਾਬ ਨਹੀਂ ਦੇਣਾ।
ਚਲੋ।
ਤੇਰੇ ਜੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇ, ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ।
ਮਾਤਾ ਜੀ, ਫਿਰ ਤੁਸੀਂ ਮੋਗੇ ਦੀ ਮੰਡੀ 'ਚ ਵੇਚਣ ਦੀ ਧਮਕੀ ਦਿੱਤੀ ਹੈ ਜੀ?
ਹਾਂਜੀ, ਹੋਰ ਕਿਆ ਫਿਰ ਦਈਏ ਭਾਈ, ਇਹ ਤਾਂ ਸਭ ਦੇ ਸਾਹਮਣੇ ਦਈਏ, ਹੈ ਨਾ, ਹੈ ਨਾ। ਹੁਣ ਤਾਂ ਮੂਵੀ ਬਣ ਰਹੀ ਹੈ, ਹੈ ਨਾ। ਹਾਂ
ਨਹੀਂ ਕੋਈ ਨਾ, ਮੂਵੀ ਬਣ ਰਹੀ ਹੈ ਫਿਰ ਕੀ, ਹੁਣ ਮੂਵੀ ਦੇ ਸਾਹਮਣੇ ਵੀ ਦੇ ਦਿਓ।
ਹਾਂ, ਹੋਰ ਕਿਆ ਵੀ ਵੇਚਾਂਗੇ ਤੁਹਾਨੂੰ ਹੁਣ। ਜੇ ਮੈਚ ਨਹੀਂ ਬਣਦਾ ਫਿਰ ਤਾਂ ਨਿਭਣੀ ਨਹੀਂ ਨਾ ਇਹ, ਹੈ ਨਾ।
ਮੇਜ਼ ਪਰ ਵਧੀਆ ਰਿਹਾ ਪੂਰਾ ਵਧੀਆ
ਹਾਂ, ਪੂਰਾ ਫਸਟ।
ਇਹਨੇ ਤਾਂ ਕਸਰ ਨਹੀਂ ਛੱਡੀ ਜੀ, ਇਹ ਤਾਂ ਅਸੀਂ ਚੰਗੇ ਸੀਗੇ।
ਹੈਂ ਜੀ?
ਇਹਨੇ ਕਸਰ ਨਹੀਂ ਛੱਡੀ ਤਾਂ ਸਾਡੀ ਹਿੰਮਤ ਨਹੀਂ ਵੀ ਕੇ ਅਸੀਂ। ਹਾਂ ਜੀ ਹਾਂ, ਇਹਨੇ ਬਹੁਤ ਕੁਛ ਕੀਤੀ ਹੈ ਜੀ।
ਅੱਛਾ, ਤੁਹਾਡੇ ਘਰੋਂ ਆ?
ਨਹੀਂ ਘੱਟ ਤੋਂ ਘੱਟ ਮੈਂ ਇਹਨੇ ਮੂੰਹ ਰੱਖ ਕੇ ਰਾਜੀ।
ਕਦੀ ਵੇਚਿਆ।
ਇਹ ਵੇਚ ਰਹੀ ਹੈ ਮੈਨੂੰ, ਮੈਂ ਕਿ ਰੱਖੂ ਜੀ ਨੂੰ।
ਆ ਸਰਪੰਚ ਸਾਹਿਬ ਨੇ ਜਿੰਨਾ ਦੀ ਤਾਰੀਫ ਹੋ ਰਹੀ ਆ ਸਾਰੇ ਪਿੰਡ ਵੱਲੋਂ, ਤੇ ਇਹਨਾਂ ਨੇ ਪਿੰਡ ਦਾ ਵਿਕਾਸ ਵੀ ਕੀਤਾ, ਉਹ ਦਿਖ ਵੀ ਰਿਹਾ ਵਾ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਸ ਪਿੰਡ ਦਾ ਇੰਨਾ ਵਿਕਾਸ ਕੀਤਾ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ?
ਦਿਮਾਗ 'ਚ ਇੱਦਾਂ ਹੈ ਜੀ, ਮੈਂ ਬਿਫੋਰ ਮੈਰਿਜ ਜਿੱਥੇ ਰਹੀ ਹਾਂ ਹੈ ਨਾ, ਉੱਥੇ ਅੰਮ੍ਰਿਤਸਰ ਦੀ ਸਾਈਡ ਸੀ ਅਤੇ ਉਹ ਬਹੁਤ ਹੀ ਵਿਕਾਸ ਵਾਲੀ, ਤੁਹਾਨੂੰ ਪਤਾ ਹੈ ਕਿ ਉੱਥੇ ਤਾਂ ਕਾਫੀ ਵੈਸੇ ਵੀ ਪਿੰਡਾਂ 'ਚ ਬਹੁਤ ਵਿਕਾਸ ਸੀਗਾ ਹੈ ਨਾ।
ਜੀ ਜੀ ਬਿਲਕੁਲ। ਜੀ ਜੀ
ਅਤੇ ਜਦੋਂ ਇੱਕੀ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਤਾਂ ਮੈਨੂੰ ਇੱਦਾਂ ਲੱਗਿਆ ਵੀ ਪਤਾ ਨਹੀਂ ਮੈਂ ਕਿਹੜੀ ਜਗ੍ਹਾ 'ਤੇ ਕਿੱਥੇ ਬੈਕਵਰਡ ਇੰਨੇ ਪਿੰਡ 'ਚ ਆ ਗਈ ਹੈ ਨਾ।
ਜੀ ਜੀ
ਅਤੇ ਜਦੋਂ ਮੌਕਾ ਮਿਲਿਆ ਦੋ ਹਜ਼ਾਰ ਸਾਨੂੰ ਉੱਨੀ 'ਚ ਮੌਕਾ ਮਿਲਿਆ ਸੀਗਾ, ਅਤੇ ਉਹ ਮਨ 'ਚ ਸੀਗੀ ਸੋਚ ਵੀ ਹਸਬੈਂਡ ਵਾਈਫ ਨੇ ਅਸੀਂ ਇਹ ਸੋਚਿਆ ਕਿ ਦੋ ਜੋ ਦੇਖੋ ਅਸੀਂ ਸੁਪਨੇ ਦੇਖੇ ਸੀਗੇ, ਜੇ ਜੋ ਸਾਨੂੰ ਲੱਗਦਾ ਸੀਗਾ ਵੀ ਪਿੰਡਾਂ 'ਚ ਇਹ ਹੋਣਾ ਚਾਹੀਦਾ, ਅਤੇ ਕਿਉਂ ਨਾ ਅਸੀਂ ਉਹਨਾਂ ਨੂੰ ਉਸ ਪਲੈਟਫਾਰਮ ਨੂੰ ਉਸ ਨੂੰ ਅੱਗੇ ਲੈ ਕੇ ਆਈਏ ਹੈ ਨਾ।
ਜੀ ਜੀ ਬਿਲਕੁਲ। ਜੀ ਜੀ।
ਅਤੇ ਜਿੱਦਾਂ ਜਿੱਦਾਂ ਦੇਖੋ ਸਰਪੰਚੀ ਅੱਗੇ ਅੱਗੇ ਵੱਧਦੀ ਗਈ, ਸਾਨੂੰ ਮੌਕੇ ਮਿਲਦੇ ਗਏ ਔਰ ਮੌਕੇ ਅਸੀਂ ਸੰਭਾਲਦੇ ਗਏ ਅਤੇ ਇੱਥੋਂ ਤੱਕ ਅਸੀਂ ਪਹੁੰਚ ਗਏ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਜਸਵਿੰਦਰ ਕੌਰ ਜੀ।
ਮਾਤਾ ਜੀ, ਤੁਸੀਂ ਪਿੰਡ 'ਚ ਕਿੰਨਾ ਕੁ ਬਦਲਾਅ ਦੇਖਿਆ?
ਬਹੁਤ ਬਦਲਾਵ ਦੇਖਦੇ ਆ ਜੀ ਹੁਣ ਤਾਂ ਪੰਜ ਸਾਲ ਤੋਂ ਬਹੁਤ ਵਧੀਆ।
ਜੀ ਠੀਕ ਹੈ ਜੀ।
ਇੱਥੇ ਜੋੜੇ ਹੁੰਦੇ ਸੀ, ਅੱਕ ਹੁੰਦੇ ਸੀ ਬਹੁਤ ਸਾਰੇ, ਸੱਪ ਸਾਡੇ ਅੰਦਰ ਵੜਦੇ ਸੀ ਜਾ ਜਾ ਕੇ।
ਜੀ ਜੀ ਠੀਕ ਹੈ ਜੀ।
ਹੁਣ ਵਧੀਆ ਹੋ ਗਿਆ ਇੱਥੇ ਵਿਕਾਸ।
ਮਾਤਾ ਜੀ, ਮੈਂ ਪਹਿਲਾਂ ਉਹ ਤੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਉਦੋਂ ਪਹਿਲਾਂ ਬੈਠੇ ਸੀ, ਉਹ ਕਹਿੰਦੇ ਜੀ ਇਸ ਪਿੰਡ 'ਚ ਬੀਬੀਆਂ ਦੀ ਸਰਦਾਰੀ ਚੱਲਦੀ, ਕੀ ਸੱਚ ਹੈ ਇਹ? ਹੈ ਜੀ? ਅੱਛਾ, ਉਹਨਾਂ ਦੇ ਵਾਈਫ ਨੇ। ਉਹ ਤਾਂ ਉਹ ਤਾਂ ਜਮੀ ਸ਼ਰਮਾ ਨਹੀਂ ਰਹੇ ਹੈਗੇ। ਉਹਨਾਂ ਨੇ ਕਿਹਾ ਵਾ, ਉਹਨਾਂ ਨੇ ਇਹ ਗੱਲ ਕਹੀ ਆ ਵੀ ਹਾਂ ਉਰੇ ਸਾਡੇ ਘਰੇ ਚੱਲਦੇ ਆ। ਉਹਨਾਂ ਨੇ ਤਾਂ ਪਹਿਲਾਂ ਇਹ ਵੀ ਕਿਹਾ ਸੀ ਮੈਨੂੰ ਘਰੇ ਰੋਟੀ ਨਹੀਂ ਮਿਲਦੀ।
ਇਹ ਬਾਹਰ ਜਾਏ, ਬਾਹਰਲੇ ਮੁਲਕ ਜਾਏ ਇਹ ਇਹ ਬਾਹਰ ਜਾ ਕੇ ਆਈ ਹੈ, ਇਹਦੇ ਫੰਗ ਲੱਗੇ ਹੁਣ।
ਹੈਂ ਜੀ? ਠੀਕ ਹੈ ਜੀ। ਨਹੀਂ ਦੱਸੋ ਫਿਰ ਕਿਵੇਂ ਝਿੜਕਦੇ ਕਿਵੇਂ ਹੁੰਦੇ ਹੋ? ਚਲੋ ਫਿਰ।
ਜੇ ਝਿੜਕਦੇ ਜੀ ਫਿਰ ਸਾਨੂੰ ਇੱਥੇ ਬੈਠੇ ਹੁੰਦੇ, ਪਤਾ ਨਹੀਂ ਕਿੱਥੇ ਪਹੁੰਚਾ ਦਿੰਦੇ ਇਹ ਤਾਂ।
ਨਹੀਂ ਤੁਸੀਂ ਝਿੜਕਦੇ ਹੋ ਤਾਂ ਹੀ ਉਹ ਰਹੇ।
ਨਹੀਂ ਜੀ ਨਹੀਂ।
ਨਹੀਂ, ਉਹਨਾਂ ਨੇ ਤਾਂ ਇਹ ਗੱਲ ਕਹੀ ਆ। ਉਹ ਸਾਡੇ ਕੋਲ ਰਿਕਾਰਡਿੰਗ ਹੈਗੀ, ਅਸੀਂ ਰਿਕਾਰਡਿੰਗ ਦਿਖਾ ਦਾਂਗੇ।
ਹਾਂਜੀ ਹਾਂ।
ਆਹੋ ਜੀ, ਚੰਗਾ ਕਰਦੇ ਤਾਂ ਵੀ ਹੈ, ਮਾੜਾ ਕਰਦੇ ਤਾਂ ਵੀ ਤੀਵੀਂ ਤੋਂ ਬਦਨਾਮ ਹੈ ਜੀ।
ਹੈਂ ਜੀ? ਅੱਛਾ ਜੀ। ਬਰਾਤ ਆਈ ਸੀ, ਤੁਹਾਨੂੰ ਵਿਆਹੁਣ ਆਏ ਸੀ, ਕਾਹਦੇ ਤੇ ਆਏ ਸੀਗੇ?
ਹਾਂ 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 ਨਾ, ਗੱਡੀ ਤੇ ਹੀ ਗਏ ਤੇ ਅਸੀਂ ਤਾਂ, ਸਾਡੇ ਵੇਲੇ ਤਾਂ ਗੱਡੀਆਂ ਸੀ, ਇਹੀ ਕਾਰਾਂ ਜਿਸ ਤਰ੍ਹਾਂ ਕਹਿੰਦੇ ਇਹੀ ਸੀਗੀਆਂ।
ਅੱਛਾ ਜੀ, ਠੀਕ ਹੈ ਜੀ।
ਮਤਲਬ ਉਦੋਂ ਉਦੋਂ ਪਹਿਲਾਂ ਅ, ਤੁਹਾਨੂੰ ਫੋਟੋ ਫੋਟੋ ਦਿਖਾਈ ਸੀ ਉਦੋਂ ਕਿ ਨਹੀਂ ਦਿਖਾਈ ਸੀ, ਕਿ ਬਸ ਇੱਦਾਂ ਵਿਆਹੁਣ ਹੀ ਆਏ ਸੀ?
ਨਾ, ਫੋਟੋ ਦਿਖਾਈ ਸੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਫੌਜੀ ਹੈ ਨਾ ਹਸਬੈਂਡ, ਘਰ ਵਾਲੇ ਫੌਜੀ, ਫੋਟੋ ਦਿਖਾਈ ਸੀ। ਹਾਂ, ਦੋ ਸਾਲ ਰਿਸ਼ਤਾ ਹੋਇਆ ਰਿਹਾ, ਹੁਣ ਤੋਂ ਪਤਾ ਨਹੀਂ ਲੱਗਦਾ ਕਦ ਵਿਆਹ ਹੋ ਜਾਏ, ਕਦ ਰਿਸ਼ਤੇ ਹੋ ਜਾਏ ਹੁਣ ਤਾਂ ਨਾ।
ਇਹ ਤਾਂ ਆਪੇ ਦੇਖ ਲੈਂ ਜੀ।
ਜੀ
ਹੋਰ ਕਿਆ ਜੀ, ਇਹ ਤਾਂ ਆਪੇ ਪਹਿਲੇ ਦੇਖ ਲੈਂ ਜੀ,
ਇਹ ਤਾਂ ਆਪਣੀ ਮਰਜ਼ੀ, ਹੁਣ ਤਾਂ
ਠੀਕ ਹੈ ਜੀ,
ਘੁੰਮਣ ਫਿਰਨ ਲੱਗ ਜਾਣ ਜੀ।
ਲੋੜ ਵੀ ਨਹੀਂ ਹੈ ਮਾਂ ਬਾਪ ਨੂੰ ਲੱਭਣੇ ਕੀ ਕਿ ਨਹੀਂ।
ਮਾਂ ਬਾਪ ਬੈਠੇ ਰਹਿ
ਬਿਲਕੁਲ ਜੀ, ਬਿਲਕੁਲ।
ਹਾਂ ਹਾਂ।
ਜਾਣ ਜੀ, ਤਾਂ ਆਪੇ ਕਰ ਲੈ ਸਭ ਕੁਛ।
ਠੀਕ, ਹੁਣ ਗੱਲਬਾਤ ਕਰਦੇ ਹਾਂ ਬਾਈਆਂ ਨਾਲ। ਬਾਈ ਖੜੇ ਨੇ ਸਾਰੇ ਚੋਬਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਵੇਂ ਸਿਹਤਾਂ?
ਸਿਹਤ ਅੱਗੇ ਨਾਲੋਂ ਫਰਕ ਹੈ ਜੀ ਵੀਰ, ਦਵਾਈ ਚੱਲ ਰਹੀ ਹੈ, ਟਾਈਮ ਨਾਲ ਲਈ ਜਾਂਦੇ ਆ।
ਪਹਿਲਾਂ ਕੀ ਹੋ ਗਿਆ ਸੀ?
ਨਾ ਹੀ ਕੁਛ ਨਹੀਂ, ਹਾਸੀ ਮਜ਼ਾਕ ਚੱਲ ਰਿਹਾ ਜੀ।
ਚਲੋ ਵਧੀਆ ਗੱਲ ਆ, ਇਦਾਂ ਹੀ ਚੱਲਦੀ ਰਹੇ ਦਵਾਈ।
ਹਾਂਜੀ, ਹਾਸੀਆਂ ਖੇਡ ਖੇਡ ਕੇ ਹੀ ਟਾਈਮ ਪਾਸ ਹੋਣਾ ਚਾਹੀਦਾ ਜੀ, ਹੋਰ ਕੁਛ ਨਹੀਂ ਜੀ।
ਬਿਲਕੁਲ ਬਿਲਕੁਲ,
ਨਾਲ ਤਾਂ ਬੰਦੇ ਨੇ ਕੁਛ ਨਹੀਂ ਲੈ ਕੇ ਜਾਣਾ ਜੀ।
ਸਹੀ ਗੱਲ ਆ ਬਾਈ,
ਇਹੀ ਹੈ ਪਿਆਰ ਹੈ ਬੰਦੇ ਦਾ ਆਪਸ 'ਚ ਇੱਕ ਦੂਜੇ ਪ੍ਰਤੀ।
ਬਿਲਕੁਲ ਬਿਲਕੁਲ। ਬਾਈ ਤੁਸੀਂ ਕੀ ਕਰਦੇ ਹੋ?
ਹਾਲੇ ਤੱਕ ਤਾਂ ਵਿਹਲੇ ਹੀ ਆ ਵੀਰ। ਹੋਰ ਜੀ, ਘਰ ਦੀਆਂ ਰੋਟੀਆਂ ਤੋੜ ਰਹੇ ਆ ਬੈਠੇ।
ਠੀਕ ਹੈ। ਇਹ ਤੋਂ ਪਹਿਲਾਂ ਕੀ ਕਰਦੇ ਵਿਹਲੇ ਤੋਂ?
ਇਹ ਤੋਂ ਪਹਿਲਾਂ ਡਰਾਈਵਰੀ ਕਰਦਾ ਰਿਹਾ ਵੀਰ।
ਠੀਕ ਹੈ ਵੀਰੇ।
ਹਾਂਜੀ।
ਇਹ ਇੰਡੀਆ 'ਚ ਜਾਂ ਬਾਹਰ?
ਨਹੀਂ, ਇੱਥੇ ਪੰਜਾਬ 'ਚ ਹੀ ਜੀ, ਲੋਕਲ ਲੋਕਲ ਹੀ ਚੱਲੇ ਆ ਵੀਰ ਆਪਾਂ, Rajpura, ਬਨੂੜ, ਇੱਕ ਨੌਰ ਹੋ ਗਿਆ ਜੀ।
ਠੀਕ ਹੈ ਬਈ, ਕਿਹੜੇ ਰੂਟਾਂ 'ਤੇ?
ਇਸ ਤੋਂ ਬਾਅਦ
ਪਰ ਗਾਣੇ ਗੁਣੇ ਕਿਹੜੇ ਚੱਲਦੇ ਸੀ ਉਸ ਟਾਈਮ ਗੱਡੀ 'ਚ?
ਉਸ ਟਾਈਮ ਤਾਂ ਵੀਰ ਆਪਾਂ ਜ਼ਿਆਦਾ ਕਰਕੇ ਤਾਂ ਬੱਬੂ ਮਾਨ ਹੀ ਸੁਣਿਆ ਜੀ।
ਕਿਹੜਾ ਕਿਹੜਾ ਗਾਣਾ ਸਭ ਤੋਂ ਵੱਧ?
ਬਸ ਹੁਣ ਤਾਂ ਘੱਟ ਹੀ ਹੈ ਵੀਰ, ਕਾਫੀ ਟਾਈਮ ਹੋ ਗਿਆ, ਹੁਣ ਤਾਂ ਸੁਣਿਆ ਹੀ ਵੀ ਨਹੀਂ ਹੈ।
ਨਹੀਂ, ਸਭ ਤੋਂ ਵੱਧ ਕਿਹੜਾ ਗਾਣਾ? ਇੱਕ ਦੋ ਚਲੋ ਚੱਲਦਾ ਹੀ ਹੁੰਦਾ।
ਹੈ ਜੀ, ਅੱਜ ਤਾਂ ਯਾਦ ਨਹੀਂ ਹੁਣ ਤਾਂ ਵੀਰ।
ਦਿਲ ਟੁੱਟਿਆ ਸੀ, ਉਹ ਵਾਲਾ ਦਾਦੇ ਦਾ ਸੈਡ Song ਸੁਣਦਾ ਸੀ।
ਇਤਨੇ ਛਤਰੀ ਤੋਂ ਉੱਡ ਗਈ।
ਹੈਂ
ਮੈਂ ਦਿਲ ਟੁੱਟਾ ਸੀ ਬਾਈ ਦਾ ਸੈਡ Song ਹੀ ਸੁਣਦਾ ਸੀ।
ਬਾਈ, ਪੱਕੀ ਗੱਲ ਆ?
ਉਹ ਨਹੀਂ ਜੀ ਨਹੀਂ ਵੀਰ, ਮੈਂ ਤਾਂ ਵਿਆਹੇ ਤੇ ਨਹੀਂ ਵੀਰ, ਪਤਾ ਕੀ, ਵਿਆਹੇ ਤੇ ਆਏ ਬੰਦੇ ਆ, ਰਾਤ ਨੂੰ ਰੋਟੀ ਨਹੀਂ ਮਿਲਣੀ ਹੁਣ।
ਮੈਂ ਦੱਸ ਨਹੀਂ ਸਕਦਾ ਜੀ ਕੈਮਰੇ ਦੇ ਅੱਗੇ, ਦੱਸ ਦੇ ਯਾਰ, ਦੱਸ ਦੇ।
ਰੋਟੀ ਮਿਲ, ਸੌਰੀ ਬੋਲ ਦਿਓ, ਕੋਈ ਚੱਕਰ ਨਹੀਂ, ਦੱਸ ਦਿਓ।
ਨਹੀਂ ਨਹੀਂ ਬਾਈ, ਵਿਆਹ ਗਿਆ ਜੀ ਹੁਣ, ਵਿਆਹ ਗਿਆ ਬਾਈ ਹੁਣ ਜੀ।
ਹੈਂ ਚੱਲ ਬਾਈ ਤੂੰ ਦੱਸ ਦੇ ਆਪਦੇ, ਇਹ ਇਹ ਇਹਦੀ ਸਟੋਰੀ ਤੂੰ ਦੱਸ ਦੇ।
ਹੁਣ ਤਾਂ
ਇਹ ਬਾਈ ਹੋਣਹਾਰ ਬੰਦਾ ਜੀ ਸਾਡੇ ਪਿੰਡ ਦਾ, ਮਹਾਨ ਕ੍ਰਿਕਟਰ ਖਿਡਾਰੀ, ਸਲਿੱਪ 'ਚ ਖੜਾਉਂਦੇ ਆ ਜੀ।
ਠੀਕ ਹੈ, ਠੀਕ ਹੈ ਜੀ।
ਬਾਈ ਕਿੱਥੇ ਜਾਂਦਾ, ਬੋਲ ਕਿੱਥੇ ਜਾਂਦੀ ਹੁੰਦੀ ਹੈ ਜੀ ਬਸ। ਹਾਂ ਜੀ ਹਾਂ।
ਬਾਈ ਦੀ ਜਿਹੜੀ ਸਮਾਈਲ ਹੈ ਨਾ, ਬਹੁਤ ਕੁਝ ਬਿਆਨ ਕਰ ਰਹੀ ਆ।
ਰਹਿਣ ਤੋਂ ਹੀ, ਹੁਣ ਤੇ ਤਿੰਨ ਚਾਰ ਜਵਾਕ ਹੈ ਜੀ, ਤਿੰਨ ਬੱਚੇ ਹੈ। ਵਾਕਈ ਮੈਂ ਤਾਂ ਰੋਟੀ ਦੇਣੀ ਔਖੀ ਹੋ ਜਾਏ ਇਹਨੂੰ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਖੇਤੀਬਾੜੀ ਕਰ ਰਿਹਾ ਜੀ।
ਖੇਤੀਬਾੜੀ ਕਰਦੇ ਆ। ਕਿੰਨਾ ਪੜ੍ਹੇ ਹੋ ਵੀਰੇ?
ਹਾਂਜੀ ਹਾਂਜੀ, ਮੈਂ ਬੀਏ ਪਾਸ ਹਾਂ ਜੀ।
ਬੀਏ ਪਾਸ ਹੋ। ਪਿੰਡ ਦੇ ਸਭ ਤੋਂ ਵਧੀਆ ਮਿੱਤਰ ਕਿਹੜਾ ਤੁਹਾਡਾ? ਸਭ ਤੋਂ ਪੱਕਾ ਆੜੀ?
ਪਿੰਡ ਦੇ ਸਾਰੇ ਆਪਣੇ ਪੱਕੇ ਆੜੀ ਜੀ
ਹਾਂ, ਸਭ ਤੋਂ ਪੱਕਾ ਆੜੀ।
ਆ ਖੜੇ ਜੀ, ਉਹ ਉਧਰ ਖੜੇ ਜੀ, ਉਹ ਉਧਰ ਖੜੇ ਉਹ।
ਸਾਰੇ।
ਇੱਧਰ ਆ ਜਾ ਬਾਈ ਤੂੰ ਮਾੜਾ ਜਿਹਾ, ਪਰ ਇੱਧਰ ਆ।
ਨਾ ਸਾਰੇ ਪੱਕੇ ਹੈ ਜੀ।
ਨਹੀਂ ਚੱਲ ਕੋਈ ਨਾ, ਇਹ ਤਾਂ
ਇੱਕ ਆਪਣਾ ਹੋਰ ਵੇਲੀ ਹੈ, ਗੋਲੂ ਕਿੱਧਰ ਗਿਆ? ਉਹ ਖੜਿਆ।
ਗੋਲੂ ਬਾਈ ਆ ਜਾ, ਬਾਈ ਆ ਜਾ, ਬਾਈ ਤੂੰ ਵੀ ਆ ਜਾ, ਆ ਜਾ, ਆ ਜਾ ਬਾਈ, ਆ ਜਾ, ਆ ਜਾ, ਕੋਈ ਨਾ। ਹੈਂ
ਮੈਂ ਪੈਗ ਵੱਟ ਭਰਾਇਆ
ਆ ਜਾ, ਆ ਜਾ, ਆ ਜਾ ਬਾਈ, ਪੈਗ ਵੱਟ ਭਰਾ ਆ ਜਾ। ਫਿਰ ਪੈਗ ਦਾ ਟਾਈਮ ਤਾਂ ਹੋ ਗਿਆ।
ਤਾਂ ਹੀ ਉਹ ਦੇਖ ਰਿਹਾ ਨਾ। ਆ ਜਾ
ਮੈਂ ਲੇਟ ਮੈਂ ਲੇਟ ਕਰ ਮੈਂ ਲੇਟ ਕਰਾਤਾ ਫਿਰ।
ਸਾਈਡ ਜੀ ਚ ਖੜਿਆ। ਨਾ ਨਾ, ਹੱਸ ਰਿਹਾ ਵੇ। ਆ ਜਾ ਗੋਲੂ।
ਫਿਰ ਅੱਖ ਉੱਖ ਲੜੀ
ਨਹੀਂ, ਅੱਖ ਨਹੀਂ ਲੜੀ ਹਲੇ, ਛੜੀ ਆ ਜੀ।
ਨਹੀਂ ਲੱਗਦੇ ਨਹੀਂ ਬਾਈ।
ਨਾ ਨਾ, ਨਹੀਂ ਕਰਦੇ ਕਰਦੇ।
ਇਹਦੇ ਵਾਲੀ ਭਰੂਣ ਹੱਤਿਆ 'ਚ ਮਰ ਗਈ ਜੀ।
ਕਿਵੇਂ?
ਇਹਦੇ ਵਾਲੀ ਭਰੂਣ ਹੱਤਿਆ 'ਚ ਮਰ ਗਈ।
ਓਹੋ, ਤੁਹਾਡੇ ਵਾਲੀ ਹੈਗੀ ਆ?
ਨਹੀਂ, ਮੇਰੀ ਵੀ ਨਹੀਂ ਹੈਗੀ, ਮੇਰੀ ਵੀ ਇਹਦੇ ਨਾਲ ਹੀ ਸੀ ਨਾ, ਦੋਵੇਂ ਮਰ ਗਈਆਂ।
ਇੱਕੋ ਘਰੇ ਵੀ ਹੋਣੀ ਸੀ।
ਹੋਰ।
ਚੱਲ ਬਾਈ ਦੇ ਪਰ ਬਾਈ ਤੋਂ ਪੁੱਛਦੇ, ਤੁਸੀਂ ਨਾ ਦੱਸੋ ਬਾਈ, ਇਹਨਾਂ ਦੀ ਹੈਗੀ ਗੱਲਬਾਤ?
ਕਿਹਨਾਂ ਦੀ? ਦੋਨਾਂ ਦੀ ਜੀ।
ਹਾਂ, ਦੋਨਾਂ ਦੀ
ਹੈਗੀ ਬਾਈ, ਦੋਨਾਂ ਦੀ ਬਾਈ ਜੀ।
ਬਾਈ। ਫਿਰ ਦੱਸੋ, ਜਦੋਂ ਫੋਨ ਆ ਜਾਂਦਾ ਨਾ, ਆਪਾਂ ਤਿੰਨੇ, ਤੁਸੀਂ ਤਿੰਨੇ ਜਣੇ ਘੁੰਮਣ ਜਾਂਦੇ ਹੋ, ਕਿਤੇ ਵੀ ਜਾਂਦੇ, ਮੋਟਰਸਾਈਕਲ ਤੇ ਜਾ ਰਹੇ ਹੋ ਜਾਂ ਗੱਡੀ ਜਾ ਰਹੇ ਹੋ, ਵਿੱਚ ਫੋਨ ਆ ਰਿਹਾ, ਫਿਰ ਇਹ ਤੋਂ ਤੁਹਾਨੂੰ ਕਰਦਾ ਇਗਨੋਰ, ਤੁਹਾਨੂੰ ਕਰਦਾ ਇਗਨੋਰ, ਫਿਰ ਇਹਨੂੰ ਕੀ ਕੀ ਕਰਦੇ ਹੋ?
ਉਹ ਮੈਂ ਮੈਂ ਦੱਸੇ ਪਹਿਲਾਂ ਅੱਜ ਤੋਂ ਚਾਰ ਸਾਲ ਪਹਿਲਾਂ ਅਸੀਂ ਦੁਖੀ ਸੀ ਇਸ ਗੱਲ ਤੋਂ, ਇਹਦਾ ਵਿਆਹ ਹੋ ਗਿਆ, ਹੁਣ ਇਹ ਦੁਖੀ ਹੈ।
ਅੱਛਾ, ਹੁਣ
ਉਲਟਾ ਹੋ ਗਿਆ ਜੀ ਕੰਮ ਹੁਣ। ਹਾਂ ਜੀ, ਹਾਂ
ਪਹਿਲਾਂ ਹੀ ਦੁਖੀ ਸੀ ਯਾਰ ਤੂੰ ਜੀ।
ਵਿਆਹ ਹੋ ਗਿਆ ਬਾਈ ਤੁਹਾਡਾ?
ਹਾਂਜੀ ਹਾਂਜੀ।
ਫਿਰ ਭਾਬੀ ਮਿਹਣਾ ਮਾਉਣਾ ਮਾਰਦੀ ਆ?
ਲੈ ਦੇਖ ਲਓ ਜੀ, ਉਹਨੇ ਆ ਗਿਆ
ਚੱਕ ਲਓ ਫਿਰ ਫੋਨ,
ਘਰੇ।
ਚੱਕ ਲਓ ਫਿਰ, ਦੇਖਦੇ ਕੀ ਕਹਿੰਦੇ ਹੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪੁੱਛਣਗੇ ਵੀ ਕਿੱਥੇ ਹੈ,
ਅੱਛਾ,
ਟਾਈਮ ਹੋ ਗਿਆ ਨਾ ਜੀ।
ਉਹਨਾਂ ਨੂੰ ਪਤਾ ਨਹੀਂ ਵੀ ਇੱਥੇ ਆਇਆ ਵਾ। ਟਾਈਮ ਓਵਰ ਹੋ ਗਿਆ ਜੀ।
ਨਹੀਂ ਨਹੀਂ, ਫਿਰ ਜਦੋਂ ਘਰੇ ਹੁੰਦੇ ਹੋ, ਭਾਬੀ ਜੀ ਕੋਲ ਬੈਠੇ ਹੁੰਦੇ ਹੋ ਤੁਸੀਂ, ਹਨਾ, ਗੱਲਾਂ ਬਾਤਾਂ ਕਰ ਰਹੇ ਹੋ ਤੁਸੀਂ ਜਾਂ ਖਾਣਾ ਖਾ ਰਹੇ ਹੋ, ਜਦੋਂ ਕਿਤੇ ਆਹ ਬਾਈ ਦਾ ਫੋਨ ਆਏ ਜਾਂ ਆਹ ਬਾਈ ਦਾ ਫੋਨ ਆ ਜਾਏ, ਫਿਰ ਭਾਬੀ ਕੀ ਉਹਦਾ ਰਿਐਕਸ਼ਨ ਦੇਖਣਾ ਕੀ ਹੁੰਦਾ?
ਨਹੀਂ, ਉਹ ਕੁਛ ਨਹੀਂ ਕਹਿੰਦੇ ਜੀ, ਉਹ ਫੋਨ ਬਾਰੇ ਤਾਂ ਕੁਛ ਨਹੀਂ ਕਹਿੰਦੇ ਜੀ। ਵੈਸੇ ਟਾਈਮ ਫਿਕਸ ਹੈ ਜੀ ਆਪਣਾ।
ਨਹੀਂ ਜਦੋਂ ਨਹੀਂ ਨਹੀਂ ਟਾਈਮ ਤਾਂ ਫਿਕਸ ਹੈਗਾ, ਜਦੋਂ ਆਹ ਬਾਈ ਤੁਹਾਨੂੰ ਬਾਰ-ਬਾਰ ਫੋਨ ਕਰ ਰਿਹਾ ਵੀ ਆ ਚੱਲੀਏ, ਆ ਚੱਲੀਏ, ਤੁਸੀਂ ਅਜੇ ਪੰਜ ਮਿੰਟ ਪਹਿਲਾਂ ਹੀ ਇਹਦੇ ਨਾਲ ਆਏ ਹੋ, ਭਾਬੀ ਉਧਰੋਂ ਗੁੱਸੇ 'ਚ ਨੇ, ਚੱਕ ਲਓ ਫਿਰ ਫੋਨ।
ਹਾਂਜੀ ਹਾਂਜੀ।
ਹੁਣ ਵਾਕਈ ਗੁੱਸੇ 'ਚ ਨੇ।
ਹੈਲੋ, ਹਾਂਜੀ, ਇੰਟਰਵਿਊ ਦੇ ਰਿਹਾ ਤਾਂ
ਤੇਰੀ ਜ਼ਿਕਰ ਹੋ ਰਿਹਾ।
ਹੈ ਉਰੇ ਪਾਰਕ ਮਾ।
ਇਹ ਬਾਈ ਨੇ ਵੀ ਇੱਕ ਉਹ ਕਰਨਾ ਜੀ ਤੁਹਾਡੇ ਚੈਨਲ ਰਾਹੀਂ ਨਾ,
ਹਾਂ, ਮੈਂ ਕਰਾਂ। ਹਾਂ
ਕੀ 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 ਦੱਸੋ
ਦੱਸ ਇਹਨੇ ਮਤਾ ਪਾਣਾ ਆਪਣਾ, ਦੱਸ ਦੇ ਕਹਿ ਰਿਹਾ ਦੱਸ
ਪਾਓ ਯਾਰ, ਪਾਓ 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 ਬਾਈ, ਦੱਸੋ ਦੱਸੋ ਦੱਸੋ।
ਨਹੀਂ ਨਹੀਂ ਵੀ ਭਾਜੀ, ਵੈਸੇ ਹੀ ਗੱਲ ਕਰਦੇ ਆ।
ਨਹੀਂ ਦੱਸੋ,
ਨਹੀਂ ਜੀ ਨਹੀਂ, ਉਹ ਤਾਂ ਮਜ਼ਾਕ ਕਰਦੇ ਸੀ।
ਚਲ ਤੁਸੀਂ ਵੀ ਕਰ ਲਓ ਫਿਰ ਇਹਨਾਂ ਨਾਲ ਮਜ਼ਾਕ, ਮਤਾ ਇਹਨਾਂ ਦੇ ਸਿਰ ਤੇ ਪਾ ਦਿਓ।
ਨਹੀਂ ਨਹੀਂ ਵੀਰੇ, ਉਹ ਵੈਸੇ ਹੀ ਮਜ਼ਾਕ ਕਰਦੇ ਸੀ।
ਕੀ ਸੀ ਕੀ ਸੀ ਮਤਾ, ਇਹ ਤਾਂ ਦੱਸ ਦਿਓ।
ਮੈਂ ਐਵੇਂ ਕਹਿੰਦੇ ਸੀ, ਕਹਿੰਦੇ ਇਹਦੀ ਸਹੇਲੀ ਰੁੱਸੀ ਹੋਈ ਹੈ, ਬਾਈ ਨੂੰ ਕਿਹੋ ਵੀ ਪਹੁੰਚਾਵੇ ਸੁਨੇਹਾ ਉਹਦੇ ਤੱਕ ਵੀ ਮੰਨ ਜੇ।
ਹਾਂ, ਇਹ ਜੀ ਚੈਨਲ ਜਰੀਏ ਜੀ ਮਨਾਣੀ ਹੈ ਜੀ ਮਤਲਬ।
ਠੀਕ ਹੈ ਠੀਕ ਹੈ।
ਵੀ ਜੇ ਉਹਦੇ ਤੱਕ ਆਵਾਜ਼ ਪਹੁੰਚ ਜੇ।
ਹਾਂ ਜੀ।
ਆ ਆ ਮੇਰੇ ਵੀਰ ਦੀ ਫੋਟੋ ਦੇਖ ਲਓ ਤੁਸੀਂ, ਹਨਾ, ਆਪਾਂ ਬੁਲਾ ਲੈਂਦੇ ਹਾਂ। ਮੈਂ ਤਾਂ ਚਲੋ ਭਾਬੀ ਜੀ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੁਹਾਨੂੰ, ਤੇ ਦੂਜੀ ਗੱਲ ਆ ਮੰਨ ਜੋ ਵੀਰਾ ਹੈਗਾ ਬੜਾ ਸੋਹਣਾ, ਤੇ ਚਲੋ ਮਾੜੀ ਮੋਟੀ ਗੱਲਬਾਤ ਇੱਧਰ ਉੱਧਰ ਹੋ ਜਾਂਦੀ ਆ, ਤੇ ਸੌਰੀ ਬੋਲਣੀ ਹੈ ਕਿ ਐਂ ਐਂ ਮਨਾ ਲੈਣੀ ਆ?
ਨਹੀਂ ਵੀਰੇ, ਤੁਸੀਂ ਬੋਲ ਦਿਓ,
ਯਾਰ ਦੇਖ, ਮੇਰੀ ਕਿਹੜਾ ਸਹੇਲੀ ਜਿਹੜੀ ਮੈਂ ਸੌਰੀ ਬੋਲੂ, ਬਾਈ ਸਹੇਲੀ ਤੇਰੀ ਹੈ ਯਾਰ,
ਤੁਸੀਂ ਭਾਈ ਬਣ ਕੇ ਬੋਲ ਦਿਓ।
ਮੇਰੇ ਵੱਲੋਂ ਸੌਰੀ ਆ। ਤੇ ਭਾਬੀ ਦੇਖ ਲਓ, ਅਜੇ ਦੇਖ ਲਓ, ਅਜੇ ਮੰਨਿਓ ਨਾ, ਠੀਕ ਆ? ਸੌਰੀ ਵੀ ਨਹੀਂ ਬੋਲ ਰਹੇ, ਮੰਨਣਾ ਨਹੀਂ ਹੈਗਾ ਅਜੇ, ਪਹਿਲਾਂ ਦੀ ਕੀਸੀ ਕਰਾਉਣੀ ਨੇ ਬਾਈ ਦੀਆਂ।
Thank you ਵੀਰ।
ਕੋਈ ਨਾ ਵੀਰੇ, ਕੋਈ ਨਾ। ਹੋਰ ਵੀਰੇ ਤੁਸੀਂ ਕੀ ਕਰਦੇ?
ਮੈਂ ਵੀਰੇ ਮੋਬਾਇਲ ਰਿਪੇਅਰ ਦਾ ਕੰਮ ਕਰਦਾ।
ਠੀਕ ਹੈ ਵੀਰੇ, ਫਿਰ ਸਹੇਲੀ ਕਿਵੇਂ ਬਣੀ?
ਹਾਂਜੀ, ਬਸ ਐਵੇਂ ਵੀਰੇ ਚੱਲਦੇ ਫਿਰਦੇ।
ਰੀਚਾਰਜ ਰੀਚਾਰਜ ਕਰਾਉਂਦੇ ਕਰਾਉਂਦੇ ਤਾਂ ਨਹੀਂ ਬਣੀ?
ਨਹੀਂ ਨਹੀਂ ਵੀਰੇ।
ਸਕਰੀਨ ਪਾਉਂਦੇ, ਸਕਰੀਨ ਟੁੱਟ ਗਈ ਸੀਗੇ।
ਅੱਛਾ
ਇਹ ਬਾਈ ਦੀ ਬਾਈ ਸੈਕਟਰ 'ਚ ਦੁਕਾਨ ਹੈ ਜੀ ਆਪਣੀ ਮੋਬਾਈਲ ਰਿਪੇਅਰ ਦੀ।
ਠੀਕ ਹੈ, ਚੰਡੀਗੜ੍ਹ।
ਹਾਂ ਜੀ,
ਠੀਕ ਹੈ ਠੀਕ ਹੈ।
ਫਿਰ ਸਕਰੀਨ ਟੁੱਟ ਗਈ ਤੇ ਉਹਦੀ ਨਵੀਂ ਸਕਰੀਨ ਪਾਤੀ, ਨਾਲ ਹੀ ਦਿਲ ਦਿੱਤਾ ਹੈ।
ਹੋਰ ਵੀਰੇ।
ਪਹਿਲਾਂ ਤਾਂ ਨੰਬਰ ਦਿੱਤਾ ਜੀ।
ਉਹ ਮੇਰੇ ਹੱਥ 'ਚ ਕੱਚ ਲੱਗ ਗਿਆ ਸੀ ਨਾ, ਤਾਂ ਪਿਆਰ ਹੋ ਗਿਆ।
ਫਿਰ ਉਹਨੇ ਉਹਨੇ ਕਿਤੇ ਚੁੰਨੀ ਪਾੜ ਕੇ ਉਹ ਬੰਨਿਆ ਤਾਂ ਨਹੀਂ ਹੈਗਾ?
ਉਹੀ ਉਹੀ ਵੀਰੇ, ਉਹੀ ਸੇਮ ਸੀਨ ਹੋਇਆ।
ਚਲੋ ਯਾਰ, ਤੁਹਾਡਾ ਤਾਂ ਵਿਆਹ ਹੋ ਗਿਆ ਯਾਰ, ਤੁਸੀਂ ਸਾਈਡ ਤੇ ਹੋ ਯਾਰ, ਤੁਸੀਂ ਸਾਈਡ ਤੇ ਹੋ ਪਹਿਲਾਂ।
ਇਹ ਤਾਂ ਸਭ ਤੋਂ ਪਹਿਲਾਂ ਹੀ।
ਨਹੀਂ ਫਿਰ ਪੈਗ ਵੱਟ ਭਰਾ ਕਿਹੜੇ ਕਿਹੜੇ ਨੇ?
ਨਾ ਸਾਰੇ ਭਰਾ ਹੀ ਹੈ ਜੀ।
ਨਹੀਂ ਪੈਗ ਵੱਟ ਦੱਸੋ।
ਇਹ ਉਰੇ ਉਰੇ ਪੈਗ ਵਾਲੇ, ਬਾਕੀ ਸਰਦਾਰ ਉਹ ਅੰਮ੍ਰਿਤਧਾਰੀ ਭਰਾ ਹੈ।
ਫਿਰ ਜਦੋਂ ਜਦੋਂ
ਕਿੱਧਰ ਗਿਆ? ਇਹ ਆ ਗਿਆ।
ਆ ਜਾ ਵੀਰੇ, ਆ ਜਾ, ਤੂੰ ਵੀ ਆ ਜਾ, ਕੋਈ ਨਾ। ਫਿਰ ਜਦੋਂ ਫਿਰ ਪੈਗ ਪੁੱਗ ਲੱਗਦੇ ਆ ਨਾ, ਸੀਪ ਸਭ ਤੋਂ ਬੰਦੇ ਕਿਹੜੇ ਬੰਦੇ ਤੇ ਲੱਗਦੀ ਆ ਸੀਪ?
ਇਹ ਤਿੰਨ ਪੈਗ ਤੋਂ ਬਾਅਦ ਐਸ ਐਚ ਓ ਹੈ ਜੀ।
ਕਿਵੇਂ?
ਪੈਗ ਦਾ ਨਾਂ ਸੁਣ ਕੇ ਨਾ ਸਾਰੇ ਠੇਕੇ ਨੂੰ ਭੱਜ ਗਏ, ਸਾਡੀ ਅੱਧੀ ਆਬਾਦੀ ਘਟ ਗਈ ਇੱਥੇ ਖੜੇ ਦੀ।
ਬਾਈ ਮੈਂ ਸੁਣਿਆ ਭੰਗੜਾ ਵੀ ਪਾਉਂਦੇ ਤੁਸੀਂ?
ਹਾਂਜੀ ਵੀਰੇ, ਕਾਫੀ ਟਾਈਮ ਪਹਿਲਾਂ ਪਾਉਂਦਾ ਸੀ, ਹੁਣ ਹੁਣ ਤਾਂ ਭੁੱਲ ਭੱਲ ਗਏ।
ਪਾ ਕੇ ਦਿਖਾ ਦਿਓ ਯਾਰ। ਯਾਰ ਭੁੱਲਣ ਬਾਈ, ਭੰਗੜਾ ਕਦੇ ਵੀ ਦਿਮਾਗ 'ਚੋਂ ਨਹੀਂ ਜਾਂਦਾ। ਮੈਂ ਵੀ ਪਾਉਂਦਾ, ਮੈਂ ਵੀ ਪਾਇਆ, ਮੈਨੂੰ ਪਤਾ ਉਹ ਨਹੀਂ ਨਿਕਲਦਾ। ਹੁਣ ਵੀ ਅਭੀ ਪਾਉਂਦੇ ਰਹਿੰਦੇ ਆ।
ਨਾ ਜੀ, ਹੁਣ ਤਾਂ ਘਰ ਵਾਲੇ ਦੇ ਇਸ਼ਾਰੇ ਤੇ ਹੀ ਨੱਚ ਰਹੇ ਆ ਜੀ। ਹੁਣ ਤਾਂ ਭੰਗੜਾ ਛੱਡ।
ਘਰੇ ਘਰੇ ਸਰਦਾਰੀ ਵੀਰੇ?
ਹਾਂਜੀ ਵਧੀਆ।
ਉਹਨਾਂ ਦੀ ਚੱਲਦੀ ਹੈ ਜਾਂ ਤੁਹਾਡੀ?
ਬਸ ਸਾਰਿਆਂ ਦੀ ਰਲ ਮਿਲ ਕੇ ਹੀ ਚੱਲਦੀ ਹੈ।
ਨਹੀਂ ਰਲ ਮਿਲ ਕੇ ਨਹੀਂ, ਇੱਕ ਗੱਲ ਪਹਿਲਾਂ ਉਂਗਲ ਦੇ ਇਸ਼ਾਰੇ ਵਾਲੀ ਗੱਲ ਕਹੀ ਹੈ।
ਕੁਆਰੇ ਹੁੰਦੀ ਤਾਂ ਤੁਹਾਨੂੰ ਪਤਾ, ਕੁਆਰੇ ਹੁੰਦੇ ਖੁਦ ਹੀ ਚੱਲਦੀ ਹੈ ਬੰਦੇ ਦੀ, ਵਿਆਹ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਕਿਹਦੀ ਚੱਲਦੀ ਹੈ।
ਨਹੀਂ ਮੈਨੂੰ ਪਤਾ ਨਹੀਂ ਵੀਰੇ, ਮੇਰਾ ਵਿਆਹ ਹੋਇਆ ਨਹੀਂ।
ਉਹ ਪਤਾ ਲੱਗ ਜਾਏਗਾ ਕਿ ਜਦੋਂ ਹੋਏਗਾ।
ਜਦੋਂ ਵਿਆਹ ਹੋਵੇਗਾ ਉਸ ਤੋਂ ਬਾਅਦ ਆਪੇ ਪਤਾ ਲੱਗ ਜਾਣਾ ਜੀ।
ਹੈਂ ਉਦੋਂ ਉਦੋਂ ਦੀ ਉਦੋਂ ਦੇਖਿਆ ਤੁਸੀਂ, ਤੂੰ ਹੁਣ ਤੁਹਾਡਾ ਹੋਇਆ ਨਾ, ਤੁਸੀਂ ਦੱਸੋ ਬਾਈ। ਤੂੰ ਤੂੰ ਬਾਈ ਛੜਾ ਮੇਰੇ ਵਾਂਗੂ, ਠੀਕ ਹੈ, ਮੇਰੇ ਵੱਲ ਰਹਿ।
ਨਹੀਂ ਹੱਲੇ ਮੈਂ ਛੱਬੀ ਦਾ ਛੱਬੀ ਦਾ ਕੁਵਾਰਾ, ਅਠਾਈ ਦਾ ਮੌਕਾ ਸਾਂਭ ਲਓ, ਤੀਹ ਦਾ ਛੜਾ।
ਮੈਂ ਮੈਂ ਹੀ ਮੌਕਾ ਸਾਂਭਣ ਮੈਂ ਹੀ ਮੌਕਾ ਸਾਂਭਣ ਵਾਲੀ ਆ, ਅਠਾਈ ਦਾ ਹੀ ਆ ਮੈਂ।
ਹਾਂ ਮੌਕਾ ਸਾਂਭ ਲਓ ਫਿਰ।
ਫਿਰ ਆਪਾਂ ਮੌਕਾ ਸਾਂਭਦੇ ਆ, ਤੂੰ ਮੇਰੇ ਵੱਲ ਰਹਿ, ਬਾਈ ਤੋਂ ਪੁੱਛਣਾ।
ਇਹ ਦੋਨੇ ਭਾਈਆਂ ਦੀ ਸਾਂਝੀ ਕਰ ਲਓ।
ਚਲੋ ਬਾਈ ਤੁਸੀਂ ਦੋਨੇ ਦੱਸ ਦਿਓ ਫਿਰ, ਘਰੇ ਕਿਹਦੀ ਚੱਲਦੀ ਹੈ?
ਤੁਹਾਡੇ ਸਾਹਮਣੇ ਇਹਦੇ ਕੋਲ ਫੋਨ ਆਇਆ।
ਮਿਲ ਜੁਲ ਕੇ ਜੀ।
ਇਹਦੀ ਨਹੀਂ ਚੱਲਦੀ।
ਇਹਦੀ ਚੱਲਦੀ ਹੈ
ਨਾ, ਇਹਦੀ ਚੱਲ ਜਾਂਦੀ ਹੈ ਮਾੜੀ।
ਇਹ ਥੋੜੇ ਫਿਰ ਲਵ ਮੈਰਿਜ ਹੈ ਨਾ, ਥੋੜਾ ਚੱਕਰ।
ਇਹ ਸੀ ਪਿੰਡ ਮੋਹੀ ਕਲਾਂ, ਜਿੱਥੇ ਬਹੁਤ ਵਧੀਆ ਗੱਲਾਂ ਹੋਈਆਂ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ Mohi Kalan, Rajpura, PTCNews.